ਬੋਲੀ ਨੂੰ ਲੈ ਕੇ ਵਿਸ਼ਵਜੀਤ ਦੇ ਨਾਲ ਪੰਚਾਇਤ ਸੈਕਟਰੀ ਦਾ ਅਤੇ ਉਹਨਾਂ ਦਾ ਬੰਦਿਆਂ ਦਾ ਜਿਹੜਾ ਚੱਲ ਰਿਹਾ ਸੀ ਵਿਵਾਦ, ਕੁੱਟਮਾਰ ਵੀ ਕੀਤੀ ਗਈ ਵਿਸ਼ਵਦੀਪ ਨੂੰ ਅਤੇ ਪੁਲਿਸ ਨੂੰ ਸੱਦ ਕੇ ਉਹਦੇ 'ਤੇ ਪਰਚਾ ਦਰਜ ਕਰ ਦਿੱਤਾ ਗਿਆ। ਅਸਲਾ ਐਕਟ ਬਣਦਾ ਹੀ ਨਹੀਂ ਸੀਗਾ, ਕਿਉਂਕਿ ਅਸਲਾ ਜਿਹੜਾ ਉਹਦਾ ਠੀਕ ਹੈ ਲਾਇਸੈਂਸੀ ਅਸਲਾ ਸੀ, ਪਰ ਉਸ ਟਾਈਮ ਉਹਦਾ ਅਸਲਾ ਘਰੇ ਪਿਆ ਸੀ। ਮਜ਼੍ਹਬੀ ਸਿੱਖਾਂ ਦਾ ਮੁੰਡਾ ਹੋਵੇ, ਉਹਦੇ ਕੋਲੇ ਹੋਵੇ ਪਿਸਤੌਲ, ਅਤੇ ਫਿਰ ਉਹ ਇੱਕ ਅੱਧੇ ਨੂੰ ਛੱਡਦਾ ਨਹੀਂ। ਬੰਦੇ ਜਿਵੇਂ ਵਿਸ਼ਵਦੀਪ ਖੜ੍ਹਦਾ ਸੀ, ਤਾਂ ਵਿਸ਼ਵਦੀਪ ਗਿਆਰਾਂ ਤਰੀਕ ਦਾ ਬੰਦ ਸੀ, ਸਤਾਰਾਂ ਤਰੀਕ ਤੱਕ ਕਿਸੇ ਨੇ ਜਾ ਕੇ ਉਹਦੀ ਬਾਤ ਨਹੀਂ ਪੁੱਛੀ। ਦਲਿਤਾਂ ਦਾ ਬਾਈਕਾਟ, ਮਜ਼ਦੂਰਾਂ ਦਾ ਬਾਈਕਾਟ ਕਰਨ ਦੇ ਅਨਾਉਂਸਮੈਂਟ ਕਰਦੇ ਆ, ਉਹਨਾਂ ਨੂੰ ਯਾਰ ਪੰਜ ਸੌ ਛੇਕਾ ਜਾਣਾ ਚਾਹੀਦਾ, ਉਹਨਾਂ ਦੇ ਖਿਲਾਫ ਧਾਰਮਿਕ ਕਾਰਵਾਈ ਜਿਹੜੀ ਉਹ ਹੋਣੀ ਚਾਹੀਦੀ ਹੈ।
ਦਲਿਤ ਭਾਈਚਾਰੇ ਨੇ ਜਿਹੜੀ ਵੋਟ ਇਸ ਵਾਰ ਵੱਧ ਭੁਗਤੀ ਆ ਬੀਜੇਪੀ ਦੇ ਹੱਕ 'ਚ, ਲੱਗਦਾ ਵੀ ਕੁਛ ਇਸ ਤਰ੍ਹਾਂ ਦੇ ਮਸਲੇ ਆ ਜਿਹੜੀਆਂ ਸਰਕਾਰਾਂ ਅਦਲ ਬਦਲ ਹੋਈਆਂ ਉਹਨਾਂ ਦੇ ਮਸਲੇ ਨਹੀਂ ਹੱਲ ਕਰ ਸਕੀਆਂ, ਭਾਵੇਂ ਤੁਸੀਂ ਰਾਜਨੀਤਿਕ ਪਾਰਟੀ ਨਾਲ ਜੁੜੇ ਹੋ।
ਬੀਜੇਪੀ ਦੀ ਵੋਟ ਵਧਾਉਣ ਦੇ ਵਿੱਚ ਵੀ ਕਿਸਾਨ ਯੂਨੀਅਨਾਂ ਦੇ ਲੋਕ ਸ਼ਾਮਲ ਹੈ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਪਿਛਲੇ ਦਿਨੀ ਵਿਸ਼ਵਜੀਤ ਸਿੰਘ ਫਾਜ਼ਿਲਕਾ, ਜਿਹੜਾ ਕਾਫੀ ਸੋਸ਼ਲ ਮੀਡੀਆ ਤੇ ਚਰਚਿਤ ਨਾਮ ਆ ਤੇ ਵੱਖ-ਵੱਖ ਮਸਲਿਆਂ ਨੂੰ ਲੈ ਕੇ ਉਹ ਚਰਚਾ 'ਚ ਵੀ ਰਹਿੰਦਾ, ਕਿਉਂਕਿ ਹਰ ਮੁੱਦੇ ਤੇ ਉਹ ਬੋਲਦੇ ਨੇ, ਚਾਹੇ ਉਹ ਕੋਈ ਮਸਲਾ ਹੀ ਹੋਵੇ, ਚਾਹੇ ਉਹ ਜਥੇਬੰਦੀਆਂ ਦਾ ਮਸਲਾ ਹੋਵੇ, ਚਾਹੇ ਉਹ ਯੂਨੀਅਨਾਂ ਦਾ ਮਸਲਾ ਹੋਵੇ, ਉਹ ਚਾਹੇ ਸਰਕਾਰਾਂ ਦਾ ਮਸਲਾ ਹੋਵੇ, ਉਸ ਨੂੰ ਲੈ ਕੇ ਅਕਸਰ ਹੀ ਉਹ ਬੋਲਦੇ ਰਹਿੰਦੇ ਆ ਤੇ ਜਿਸ ਕਾਰਨ ਉਹ ਲੋਕਾਂ ਦੇ ਮਸਲੇ ਉਠਾਉਂਦੇ ਆ। ਪਰ ਪਿਛਲੇ ਦਿਨੀ ਉਹਨਾਂ ਦੇ ਖਿਲਾਫ ਜਿਹੜਾ ਇੱਕ ਮਾਮਲਾ ਦਰਜ ਹੋਇਆ ਸੀ, ਜਿਸ ਆਪਾਂ ਕਹਿ ਦਈਏ ਐਸਸੀ ਜਥੇਬੰਦੀਆਂ ਵੱਲੋਂ ਇਕੱਠੇ ਹੋ ਕੇ ਉਹਨਾਂ ਦੇ ਹੱਕ ਵਿੱਚ ਆਵਾਜ਼ ਉਠਾਈ ਗਈ ਤੇ ਉਹ ਜਿਹੜਾ ਐਫ ਆਈ ਆਰ ਰੱਦ ਵੀ ਕੀਤੀ ਗਈ ਹੈ ਤੇ ਹੁਣ ਉਹ ਜੇਲ੍ਹ ਚੋਂ ਬਾਹਰ ਵੀ ਆ ਗਏ ਨੇ। ਕਿਰਨਜੀਤ ਸਿੰਘ ਗਹਿਰੀ ਜਿਹੜੇ ਉਸ ਮਸਲੇ ਨੂੰ ਲੈ ਕੇ ਉੱਥੇ ਗਏ ਵੀ ਨੇ, ਅਧਿਕਾਰੀਆਂ ਨਾਲ ਵੀ ਗੱਲਬਾਤ ਕੀਤੀ। ਪਹਿਲਾਂ ਆਪਾਂ ਮਾਮਲਾ ਜਾਣਦੇ ਹਾਂ ਵੀ ਅਸਲ ਵਿੱਚ ਉਹ ਮਾਮਲਾ ਹੈ ਕੀ ਸੀਗਾ। ਗਹਿਰੀ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਗਹਿਰੀ ਸਾਹਿਬ, ਵਿਸ਼ਵਜੀਤ ਸਿੰਘ ਦਾ ਮਾਮਲਾ ਕਾਫੀ ਹਾਈਲਾਈਟ ਹੋਇਆ। ਐਕਚੁਅਲ 'ਚ ਪਹਿਲਾਂ ਮਾਮਲਾ ਹੈ ਕੀ ਸੀ, ਇਹ ਦੱਸੋ। ਕੀ
ਮਾਮਲਾ? ਕੁਛ ਨਹੀਂ, ਇਹ ਤਾਂ ਹਰ ਪਿੰਡ ਦੀ ਕਹਾਣੀ ਹੈ। ਪਹਿਲਾਂ ਚਲੋ ਇਹ ਸੀਗਾ ਵੀ ਕਿ ਲੋਕਾਂ ਨੂੰ ਜਾਣਕਾਰੀ ਨਹੀਂ ਸੀਗੀ ਕਿ ਐਸਸੀ ਕੋਟੇ ਦੀਆਂ ਵੀ ਕੋਈ ਜ਼ਮੀਨਾਂ ਹੁੰਦੀਆਂ, ਪੰਚਾਇਤੀ ਜ਼ਮੀਨਾਂ 'ਤੇ ਸਾਡਾ ਵੀ ਕੋਈ ਹਿੱਸਾ ਹੁੰਦਾ। ਉਹ ਇਹ ਸਾਰੇ ਪਿੰਡਾਂ 'ਚ ਰੌਲਾ ਪਿਆ ਹੋਇਆ। ਉਸੇ ਉਹਦਾ ਪਿੰਡ ਅਸਲ 'ਚ ਹੈਗਾ ਮਹੂਆਣਾ ਬੋਦਲਾ। ਉਸ ਪਿੰਡ ਦੇ ਵਿੱਚ ਅਠਾਈ ਉਨੱਤੀ ਕਿੱਲੇ ਜ਼ਮੀਨ ਹੈਗੀ ਹੈ ਪੰਚਾਇਤੀ, ਜਿਹਦੀ ਮਤਲਬ ਬੋਲੀ ਨੂੰ ਲੈ ਕੇ ਵਿਸ਼ਵਜੀਤ ਦੇ ਨਾਲ ਪੰਚਾਇਤ ਸੈਕਟਰੀ ਦਾ ਅਤੇ ਉਹਨਾਂ ਦਾ ਬੰਦਿਆਂ ਦਾ ਜਿਹੜਾ ਚੱਲ ਰਿਹਾ ਸੀ ਵਿਵਾਦ। ਉਹ ਚਾਹੁੰਦਾ ਸੀ ਕਿ ਜਿਹੜੀ ਬੋਲੀ ਹੋਵੇ ਓਪਨ ਬੋਲੀ ਹੋਣੀ ਚਾਹੀਦੀ ਹੈ। ਤਾਂ ਉਹਨਾਂ ਨੇ ਪਹਿਲਾਂ ਉਹਨੂੰ ਕਿਹਾ ਵੀ ਨੌ ਨੂੰ ਬੋਲੀ ਹੋਊਗੀ, ਤਾਂ ਮਤਲਬ ਮਿਲੀ ਜਾਣਕਾਰੀ ਦੇ ਮੁਤਾਬਕ। ਫਿਰ ਕਹਿੰਦੇ ਵੀ ਗਿਆਰਾਂ ਨੂੰ ਬੋਲੀ ਹੋਊਗੀ। ਗਿਆਰਾਂ ਨੂੰ ਉਹਨੂੰ ਉੱਥੇ ਇੱਕ ਪ੍ਰਾਈਵੇਟ ਦੁਕਾਨ ਦੇ ਵਿੱਚ ਬੁਲਾ ਲਿਆ ਗਿਆ ਅਤੇ ਬੁਲਾ ਕੇ ਹੋ ਸਕਦਾ ਕੋਈ ਸੈਟਲਮੈਂਟ ਦੀ ਗੱਲ ਹੋਵੇ, ਹੋ ਸਕਦਾ ਉਹਨੂੰ ਡਰਾਉਣ ਦੀ, ਧਮਕਾਉਣ ਦੀ ਗੱਲ ਹੋਵੇ ਕਿ ਇੱਦਾਂ ਦੀਆਂ ਤੂੰ ਕਿਉਂ ਇਹ ਕਰਦਾ। ਉੱਥੇ ਉਹਨਾਂ ਦੀ ਤੂੰ ਤੂੰ ਮੈਂ ਮੈਂ ਹੋਈ।
ਉਹਨੂੰ ਕੁੱਟਮਾਰ ਵੀ ਕੀਤੀ ਗਈ ਵਿਸ਼ਵਦੀਪ ਨੂੰ, ਅਤੇ ਪੁਲਿਸ ਨੂੰ ਸੱਦ ਕੇ ਉਹਦੇ 'ਤੇ ਪਰਚਾ ਦਰਜ ਕਰ ਦਿੱਤਾ ਗਿਆ, ਐਫ ਆਈ ਆਰ ਨੰਬਰ ਛਪੰਜਾ ਥਾਣਾ ਅਰਨੀ ਵਾਲਾ 'ਚ, ਅਸਲਾ ਐਕਟ ਅਤੇ ਤਿੰਨ ਸੌ ਤਰਵੰਜਾ ਲਾ ਕੇ। ਹੁਣ ਉੱਥੇ ਇੱਥੇ ਗੱਲ ਇਹ ਸੀ ਕਿ ਮੈਨੂੰ ਪੁਲਿਸ ਕਿਵੇਂ ਲੱਗਦੀ ਹੈ, ਅਸਲਾ ਐਕਟ ਬਣਦਾ ਹੀ ਨਹੀਂ ਸੀਗਾ, ਕਿਉਂਕਿ ਅਸਲਾ ਜਿਹੜਾ ਉਹਦਾ ਠੀਕ ਹੈ ਲਾਇਸੈਂਸੀ ਅਸਲਾ ਸੀ, ਪਰ ਉਸ ਟਾਈਮ ਉਹਦਾ ਅਸਲਾ ਘਰੇ ਪਿਆ ਸੀ ਅਤੇ ਅਸੀਂ ਉਹ ਬਕਾਇਦਾ ਵੀਡੀਓ ਵੀ ਰਿਲੀਜ਼ ਕੀਤੀ ਸੀ। ਪ੍ਰਾਈਵੇਟ ਦੁਕਾਨ ਦੇ ਵਿੱਚ ਬੈਠਾ ਪੰਚਾਇਤ ਸੈਕਟਰੀ ਬੈਠਾ, ਪੰਚਾਇਤ ਦਾ ਜੇਈ ਬੈਠਾ, ਜਿਹਦੇ ਨਾਲ ਜ਼ਮੀਨ ਹੈ ਕਰਨਵੀਰ ਉਹ ਬੈਠਾ, ਅਤੇ ਵੀ ਪ੍ਰਾਈਵੇਟ ਦੁਕਾਨ ਦੇ ਵਿੱਚ ਸਰਕਾਰੀ ਦਫ਼ਤਰ ਬਣ ਹੀ ਨਹੀਂ ਸਕਦਾ। ਸਾਰੀ ਚੀਜ਼ ਦੀ ਅਸੀਂ ਪਹਿਲਾਂ ਜਾ ਕੇ ਪੜਤਾਲ ਕੀਤੀ ਹੈ। ਸਾਡੇ ਨੈਸ਼ਨਲ ਦਲਿਤ ਮਹਾਂ ਪੰਚਾਇਤ ਦੀ ਮੇਰੀ ਪੂਰੀ ਟੀਮ, ਦਸ ਗਿਆਰਾਂ ਸਾਥੀਆਂ ਦੀ ਸਾਡੀ ਟੀਮ ਪੂਰੀ, ਅਸੀਂ ਉੱਥੇ ਗਏ ਹਾਂ। ਪਹਿਲਾਂ ਪਿੰਡ ਗਏ ਹਾਂ ਅਸੀਂ, ਸਾਰੀ ਸਿਚੁਏਸ਼ਨ ਦੇਖੀ ਹੈ, ਲੋਕਾਂ ਤੋਂ ਜਾਣਕਾਰੀ ਪ੍ਰਾਪਤ ਕੀਤੀ ਹੈ। ਉਹ ਤੋਂ ਬਾਅਦ S S P Fazilka madam Pragya Jain, ਉਹਨਾਂ ਨਾਲ ਮੇਰੀ ਗੱਲ ਹੋਈ ਅਤੇ ਉਹਨਾਂ ਨਾਲ ਬੈਠ ਕੇ ਅਸੀਂ ਸਾਰਾ ਇਸ ਦੇ ਸੰਬੰਧ 'ਚ ਗੱਲਬਾਤ ਕੀਤੀ, ਤਾਂ ਉਹਨਾਂ ਨੇ ਉਹਨਾਂ ਨੂੰ ਸਾਰੀ ਸਥਿਤੀ ਤੋਂ ਜਾਣੂ ਕਰਾਇਆ, ਤੋਂ ਵਧੀਆ ਮਾਹੌਲ ਦੇ ਵਿੱਚ ਗੱਲਬਾਤ ਹੋਈ। ਹੋਰ ਵੀ ਜਿਹੜੀਆਂ ਦਲਿਤ ਜਥੇਬੰਦੀਆਂ, ਨਿਹੰਗ ਜਥੇਬੰਦੀਆਂ ਜਿਹੜੀਆਂ ਐਸਸੀ ਭਾਈਚਾਰੇ ਨਾਲ ਸੰਬੰਧਿਤ ਹੈ, ਉਹ ਜਥੇਬੰਦੀਆਂ ਦੇ ਲੋਕ ਵੀ ਸਾਥੀ ਜਿਹੜੇ ਆਏ ਹੋਏ ਸੀ, ਕਾਫੀ ਵੱਡੀ ਗਿਣਤੀ 'ਚ ਲੀਡਰ ਸਾਹਿਬਾਨ ਜਿਹੜੇ ਉੱਥੇ ਪਹੁੰਚੇ ਸੀ।
ਤੁਸੀਂ ਅਸਲੇ ਦੀ ਗੱਲ ਕੀਤੀ ਸੀ ਵੀ ਅਸਲਾ ਵੀ ਉਹ ਗਲਤ ਤਰੀਕੇ ਨਾਲ ਪਾਇਆ ਗਿਆ, ਕੀ ਉਸ ਟਾਈਮ ਜਦੋਂ ਝਗੜਾ ਹੋਇਆ ਉਹਨਾਂ ਕੋਲੇ ਅਸਲਾ ਸੀਗਾ?
ਮੈਂ ਪਹਿਲਾਂ ਹੀ ਦੱਸ ਚੁੱਕਿਆ ਤੁਹਾਨੂੰ ਗੱਲ ਉਹਦੀ। ਅਸੀਂ ਬਕਾਇਦਾ ਤੌਰ 'ਤੇ ਵੀਡੀਓ ਵੀ ਸਾਨੂੰ ਪਰਿਵਾਰ ਦੇ ਮੈਂਬਰਾਂ ਨੇ ਦਿੱਤੀ ਹੈ ਕਿ ਜਦੋਂ ਅਸਲਾ ਇਹਨਾਂ ਤੋਂ ਮੰਗਵਾਇਆ ਗਿਆ, ਉਹਨਾਂ ਦੀ ਮਾਤਾ ਨੂੰ ਕਿਹਾ ਗਿਆ ਕਿ ਜਿਹੜਾ ਅਸਲਾ ਹੈਗਾ ਵਿਸ਼ਵ ਦਾ ਉਹ ਲਿਆ ਕੇ ਦਿਓ, ਉਹ ਦੂਜੇ ਮਤਲਬ ਦੂਸਰੇ ਦਿਨ ਉਹ ਅਸਲਾ ਲੈ ਕੇ ਜਾਂਦੇ ਆ। ਬਕਾਇਦਾ ਉਹਨਾਂ ਨੇ ਵੀਡੀਓ ਰਿਲੀਜ਼ ਕੀਤੀ, ਲੋਕਰ ਦੇ ਵਿੱਚੋਂ ਆਪਦੀ ਅਲਮਾਰੀ 'ਚੋਂ ਕੱਢ ਰਹੇ ਆ ਅਸਲਾ, ਕਿ ਆਹ ਅਸਲਾ ਅਸੀਂ ਹੁਣ ਪੁਲਿਸ ਨੂੰ ਦੇਣ ਜਾਂਦੇ ਹਾਂ। ਹੁਣ ਇਹ ਗੱਲ, ਇਹ ਸਾਰੇ ਇਫੈਕਟ ਅਸੀਂ ਐਸ ਐਸ ਪੀ ਦੇ ਨਾਲ ਜਦੋਂ ਡਿਸਕਸ ਕੀਤੇ, ਉਹ ਤੋਂ ਬਾਅਦ ਉਹਨਾਂ ਨੇ ਸਿੱਟ ਬਣਾਤੀ ਐਸ ਪੀ ਐਚ ਦੀ ਅਗਵਾਈ ਦੇ ਵਿੱਚ। ਉਹਨਾਂ ਨੇ ਆਪਣਾ ਹੀ ਉਹ ਕਰਕੇ ਸਾਰੀ ਪੜਤਾਲ ਜਿਵੇਂ ਅਸੀਂ ਕਿਹਾ ਸੀਗਾ। ਮੈਂ ਸਮਝਦਾ ਕਿ ਦਲਿਤ ਜਥੇਬੰਦੀਆਂ ਦੇ ਇਕੱਠੇ ਹੋਣ ਨਾਲ ਇੱਕ ਪ੍ਰੈਸ਼ਰ ਬਣਿਆ, ਇੱਕ ਦਬਾਅ ਬਣਿਆ, ਇੱਕ ਲੋਕਾਂ ਦੇ ਵਿੱਚ ਮਾਹੌਲ ਕ੍ਰੀਏਟ ਹੋਇਆ, ਪ੍ਰਸ਼ਾਸਨ ਨੂੰ ਵੀ ਪਤਾ ਲੱਗਿਆ, ਸਰਕਾਰ ਨੂੰ ਵੀ ਪਤਾ ਲੱਗਿਆ ਕਿ ਰੌਲਾ ਵੱਡੀ ਪੱਧਰ 'ਤੇ ਪੈ ਸਕਦਾ, ਕਿਉਂਕਿ ਚਾਲੀ ਫੀਸਦੀ ਦਲਿਤ ਭਾਈਚਾਰਾ ਹੈਗਾ ਪੰਜਾਬ ਦੇ ਵਿੱਚ। ਅਤੇ ਮੈਂ ਇਸ ਪਲੇਟਫਾਰਮ ਤੋਂ ਲੰਬੇ ਸਮੇਂ ਤੋਂ, ਤੀਹ ਪੈਂਤੀ ਸਾਲ ਤੋਂ ਇਸ 'ਤੇ ਅਸੀਂ ਕੰਮ ਕਰ ਰਹੇ ਹਾਂ, ਅਤੇ ਬਹੁਤ ਸਾਰੇ ਜਥੇਬੰਦੀਆਂ ਦੇ, ਬਹੁਤ ਸਾਰੇ ਸਾਥੀਆਂ ਦੇ ਜਿਹੜੇ ਦਰਦ ਰੱਖਦੇ ਆ, ਜਿਹੜੇ ਬਾਬਾ ਸਾਹਿਬ ਅੰਬੇਡਕਰ ਦੇ ਮਿਸ਼ਨ ਨਾਲ ਜੁੜੇ ਹੋਏ ਆ, ਜਿਹੜੇ ਬਾਬਾ ਸਾਹਿਬ ਬਾਬਾ ਜੀਵਨ ਸਿੰਘ ਜੀ ਦੇ ਮਿਸ਼ਨ ਨਾਲ ਜੁੜੇ ਹੋਏ ਆ, ਕੋਈ ਭਗਵਾਨ ਬਾਲਮੀਕ ਕਮੇਟੀਆਂ ਨਾਲ ਜੁੜਿਆ ਹੋਇਆ, ਕੋਈ ਗੁਰੂ ਰਵਿਦਾਸ ਜੀਆਂ ਜੀ ਦੇ ਨਾਂ 'ਤੇ ਬਣੀਆਂ ਕਮੇਟੀਆਂ ਦੇ ਨਾਲ ਜੁੜੇ ਹੋਏ ਆ, ਮਤਲਬ ਜਿਹੜੇ ਅਲੱਗ-ਅਲੱਗ ਪਲੇਟਫਾਰਮਾਂ 'ਤੇ ਲੋਕ ਕੰਮ ਕਰਦੇ ਆ S C B C class ਦੇ, ਉਹਨਾਂ ਦੇ ਸਾਰਿਆਂ ਦੇ ਮੈਨੂੰ ਫੋਨ ਆਏ ਅਤੇ ਕਿ ਜਾਓ ਤਾਂ ਸਹੀ ਯਾਰ, ਤੁਸੀਂ ਪੜਤਾਲ ਤਾਂ ਕਰੋ। ਤੋ ਅਸੀਂ ਉਹ ਪੜਤਾਲ ਜਿਹੜੀ ਹੈ ਕੀਤੀ ਹੈ। ਤੋ ਪੜਤਾਲ ਕਰਨ ਤੋਂ ਬਾਅਦ ਅਸੀਂ ਐਸ ਐਸ ਪੀ ਨਾਲ ਡਿਸਕਸ ਕੀਤਾ, ਤੋ ਉਹਨਾਂ ਨੇ ਉਹਨੂੰ ਕੱਲ੍ਹ ਜਿਹੜਾ ਹੈਗਾ ਰਿਲੀਜ਼ ਕਰ ਦਿੱਤਾ ਹੈ। ਤੋ ਅਸੀਂ ਇਹ ਵੀ ਗੱਲ ਨਾਲ ਕਹੀ ਹੈ ਕਿ ਜਿਨ੍ਹਾਂ ਲੋਕਾਂ ਨੇ ਉਹਦੇ 'ਤੇ ਪਰਚਾ ਕਰਵਾਇਆ ਸੀ, ਐਕਚੁਅਲੀ ਉਹਨਾਂ ਦੇ ਖਿਲਾਫ S C S T act ਦਾ ਪਰਚਾ ਦਰਜ ਹੋਣਾ ਚਾਹੀਦਾ। ਦੂਜੀ ਗੱਲ, ਜਿਹੜੀ ਪੰਚਾਇਤੀ ਜ਼ਮੀਨ ਹੈ, ਇਹ ਆਪਣੇ ਆਪ ਦੇ ਵਿੱਚ ਇੱਕ ਪੜਤਾਲ ਦਾ ਵਿਸ਼ਾ ਬਣਦਾ ਹੈ ਕਿ ਅੱਜ ਜ਼ਮੀਨ ਦਾ ਠੇਕਾ, ਮਾੜੀ ਤੋਂ ਮਾੜੀ ਜ਼ਮੀਨ ਦਾ ਜਿਹੜਾ ਠੇਕਾ ਹੈ, ਉਹ ਪੰਜਾਹ ਹਜ਼ਾਰ ਤੋਂ ਲੈ ਕੇ ਸੱਤਰ ਹਜ਼ਾਰ, ਅੱਸੀ ਹਜ਼ਾਰ ਤੱਕ ਜਾਂਦਾ ਹੈ, ਅਤੇ ਉਹਨਾਂ ਨੇ ਮਾਤਰ ਛੱਬੀ ਹਜ਼ਾਰ ਦੇ ਵਿੱਚ ਉਹ ਜਿਹੜੀ ਜ਼ਮੀਨ ਹੈ ਉਹ ਦਿੱਤੀ ਹੋਈ ਹੈ।
ਉਹਨੂੰ ਕਿਹਾ ਵੀ ਨੌ ਨੂੰ ਬੋਲੀ ਕਰਾਂਗੇ, ਫਿਰ ਗਿਆਰਾਂ ਨੂੰ ਬੋਲੀ ਕਰਾਂਗੇ, ਪਰ ਐਫ ਆਈ ਆਰ ਦੇ ਮੁਤਾਬਕ ਉਹ ਦੱਸਦੇ ਆ ਕਿ ਉਨੱਤੀ ਪੰਜ ਨੂੰ ਅਸੀਂ ਪੈਸੇ ਜਮ੍ਹਾਂ ਕਰਾਤੇ। ਉਹ ਇਹ ਸਾਰੀਆਂ ਚੀਜ਼ਾਂ ਪੜਤਾਲ ਦਾ ਵਿਸ਼ਾ ਹੈ। ਉਹ ਭ੍ਰਿਸ਼ਟਾਚਾਰ ਦਾ ਮਸ- ਮਸਲਾ ਵੀ ਬਣਦਾ ਹੈ। ਸਰਕਾਰ ਕਹਿੰਦੀ ਹੈ ਅਸੀਂ ਭ੍ਰਿਸ਼ਟਾਚਾਰ ਦੇ ਖਿਲਾਫ ਆਵਾਜ਼ ਉਹ ਕਰਾਂਗੇ, ਪਰ ਇਹ ਵੱਡੀ ਵੱਡਾ ਇੱਕ ਘਪਲਾ ਵੀ ਹੈਗਾ। ਦੂਜੀ ਗੱਲ, ਅੱਜ ਇੱਕ ਸਵਾਲ ਜਿਹੜਾ ਖੜ੍ਹਾ ਹੋ ਰਿਹਾ ਹੈ ਬਾਰ-ਬਾਰ, ਇੱਕ ਤਾਂ ਗੱਲ ਇਹ ਵੀ ਮੈਂ ਪੂਰੇ ਜ਼ੋਰ ਨਾਲ ਕਹੀ, ਐਸ ਐਸ ਪੀ ਨੂੰ ਵੀ ਕਹੀ, ਮੈਂ ਮੀਡੀਆ 'ਚ ਵੀ ਕਹੀ ਇਹ ਗੱਲ ਕਿ ਜਿਹੜਾ ਪਿਸਤੌਲ ਦੀ ਗੱਲ ਕੀਤੀ ਜਾਂਦੀ ਸੀ, ਮੈਂ ਉਹਨਾਂ ਨੂੰ ਸਪਸ਼ਟ ਕਿਹਾ, ਮੈਂ ਲੋਕਾਂ ਨੂੰ ਵੀ ਕਹਿਣਾ ਚਾਹੁੰਦਾ, ਇਹ ਹਿਸਟਰੀ ਹੈ ਕਿ ਮਜ਼੍ਹਬੀ ਸਿੱਖਾਂ ਦਾ ਮੁੰਡਾ ਹੋਵੇ, ਉਹਦੇ ਕੋਲੇ ਹੋਵੇ ਪਿਸਤੌਲ, ਤੇ ਫਿਰ ਉਹ ਇੱਕ ਅੱਧੇ ਨੂੰ ਛੱਡਦਾ ਨਹੀਂ। ਦੂਜੀ ਗੱਲ, ਇਹ ਤਾਂ ਡਾਂਗ ਨਾਲ ਨਹੀਂ ਦਵਾਲ ਹੁੰਦੇ, ਹੈ ਨਾ। ਅਤੇ ਕੋਈ ਵੀ ਆਮ ਤੌਰ 'ਤੇ ਇਹ ਗੱਲ ਖੁੰਡ ਚਰਚਾ ਹੈਗੀ ਕਿ ਮਜ਼੍ਹਬੀ ਸਿੱਖਾਂ ਤੋਂ ਬਿਨਾਂ ਕੋਈ ਕੰਮ ਨਹੀਂ ਹੁੰਦਾ। ਉਹ ਇੱਕ ਇੰਸਪੈਕਟਰ ਸੀ ਮੇਰਾ ਮਿੱਤਰ, ਉਹ ਕਹਿੰਦਾ ਜੇ ਕੋਈ ਮੇਰੇ ਕੋਲ ਲੜਾਈ ਦੀ ਮਸਲਾ ਆਉਂਦਾ ਹੈ, ਪੰਡਿਤ ਸੀ ਉਹ, ਉਹ ਮੈਨੂੰ ਕਹਿੰਦਾ ਮੈਂ ਇਹਦੀ ਪੜਤਾਲ ਕਰਦਾ ਵੀ ਕੋਈ ਵਿੱਚ ਮਜ਼੍ਹਬੀ ਸਿੱਖ ਹੈਗਾ, ਜੇ ਕੋਈ ਮਜ਼੍ਹਬੀ ਸਿੱਖ ਲੜਾਈ 'ਚ ਹੈਗਾ ਤਾਂ ਅਸੀਂ ਲੜਾਈ ਮੰਨਦੇ ਹਾਂ, ਨਹੀਂ ਤਾਂ ਅਸੀਂ ਮੰਨਦੇ ਹੀ ਨਹੀਂ ਲੜਾਈ। ਤੋ ਇਸ ਤਰ੍ਹਾਂ ਦਾ ਮਸਲਾ ਜਿਨ੍ਹਾਂ ਲੋਕਾਂ ਦੇ ਹੱਕ 'ਚ, ਮੈਨੂੰ ਅਫਸੋਸ ਇਸ ਗੱਲ ਦਾ ਹੈ ਕਿ ਸਾਡੇ ਵਾਲੇ ਬੰਦੇ ਜਿਨ੍ਹਾਂ ਲੋਕਾਂ ਦੇ ਹੱਕ 'ਚ ਥਾਪੀਆਂ ਮਾਰਦੇ ਹੈ, ਨਾਅਰੇ ਮਾਰਦੇ ਹੈ, ਉਹਨਾਂ ਦੇ ਹੱਕ 'ਚ ਜਾ ਕੇ ਹੱਲਾ ਹੁੱਲਾ ਕਰਦੇ ਹੈ, ਉਹ ਯਾਰ ਇੱਕ ਬੰਦਾ ਵੀ ਵਿਸ਼ਵਜੀਤ ਦੇ ਹੱਕ 'ਚ ਨਹੀਂ ਆਇਆ। ਸਾਨੂੰ ਕਹਿੰਦੇ ਤੁਸੀਂ ਭੇਦਭਾਵ ਕਰਦੇ ਹੋ, ਭੇਦਭਾਵ ਦੀ ਅਸੀਂ ਗੱਲ ਕਰਦੇ ਹਾਂ। ਯਾਰ ਅਸੀਂ ਭੇਦਭਾਵ ਦੀ ਗੱਲ ਨਹੀਂ ਕਰਦੇ, ਅਸੀਂ ਇਹ ਗੱਲ ਕਰਦੇ ਹਾਂ ਕਿ ਜਦੋਂ ਅਸੀਂ ਜਾਂ ਸਾਡੇ ਲੋਕ ਸਾਰਿਆਂ ਦੇ ਹੱਕ 'ਚ ਜਾ ਕੇ, ਬਹੁਤ ਸਾਰੇ ਸਾਡੇ ਬੰਦੇ ਕਿਸਾਨੀ ਅੰਦੋਲਨ ਦੇ ਵਿੱਚ ਜਾ ਕੇ, ਕਈ ਤਾਂ ਮੇਰੇ ਵਿਚਾਰੇ ਇੱਦਾਂ ਦੇ ਹੈ, ਉਹ ਫੋਟੋਆਂ ਖਿਚਾਉਣ ਦੇ ਮਾਰੇ ਜਾਂ YouTube 'ਤੇ ਸਾਡਾ ਉਹ ਗੱਲ ਚੱਲੇ ਇੱਦਾਂ ਦੀਆਂ, ਇਹ ਇਹ ਸੋਚ ਕੇ ਜਾਂਦੇ ਹੈ। ਪਰ ਯਾਰ ਜਿੱਥੇ ਸਾਡੇ ਵਾਲੇ ਕਿਸੇ ਬੰਦੇ ਦੇ ਉੱਤੇ ਜਿਵੇਂ ਵਿਸ਼ਵਦੀਪ ਪਿਆ, ਹੋਰ ਬੰਦਿਆਂ 'ਤੇ ਵੀ ਜਦੋਂ ਪੈਂਦਾ ਮਸਲਾ, ਤਾਂ ਉਦੋਂ ਕੋਈ ਜਾ ਕੇ ਖੜ੍ਹਦਾ ਨਹੀਂ। ਇਹ ਬੜਾ ਮਸਲਾ ਹੈ।
ਵਿਸ਼ਵਜੀਤ ਦੇ ਮਾਮਲੇ 'ਚ ਜਿਹੜਾ ਚਲੋ ਜਿੱਤ ਪ੍ਰਾਪਤ ਹੋਈ ਆਪਾਂ ਕਹਿ ਸਕਦੇ, ਜਾਂ ਆਪਾਂ ਇਨਸਾਫ ਦੀ ਗੱਲ ਕਹਿ ਸਕਦੇ ਵੀ ਇਨਸਾਫ ਲਿਆ ਲੜਾਈ ਲੜ ਕੇ, ਮੈਸੇਜ ਕੀ ਜਾਂਦਾ ਵੀ ਇੱਕ ਤਾਂ ਜਿੱਤ ਪ੍ਰਾਪਤ ਹੋਈ, ਦੂਸਰਾ ਕੀ ਜਿਵੇਂ ਤੁਸੀਂ ਪਹਿਲਾਂ ਗੱਲ ਕਹੀ ਆ ਵੀ ਐਸਸੀ ਸਮਾਜ ਦੇ ਜਿਹੜੇ ਲੋਕ ਆ ਜਿਵੇਂ ਕਿਸਾਨੀ ਸੰਘਰਸ਼ ਜਾਂ ਵੱਖ-ਵੱਖ ਮੁੱਦਿਆਂ ਦੇ ਜਾ ਕੇ ਵਿੱਚ ਕੁੱਦਦੇ ਆ ਪਰ ਬਾਅਦ 'ਚ ਖੜਦਾ ਕੋਈ ਨਹੀਂ, ਕੀ ਤੁਸੀਂ ਕਹਿਣਾ ਚਾਹੁੰਦੇ ਹੋ?
ਦੇਖੋ, ਮੈਂ ਤਾਂ ਇੱਕ ਗੱਲ ਕਹਿਣੀ ਚਾਹੁੰਦਾ ਵੀ ਠੀਕ ਹੈ, ਅਸੀਂ ਕਿਸੇ ਦੇ ਨਾਲ, ਮੈਂ ਇਹ ਨਹੀਂ ਕਹਿੰਦਾ ਕਿ ਸਾਨੂੰ ਕਿਸੇ ਨਾਲ ਨਹੀਂ ਖੜ੍ਹਨਾ ਚਾਹੀਦਾ, ਪਰ ਯਾਰ ਅਸੀਂ ਕਿ ਜੇ ਖੜ੍ਹਦੇ ਹਾਂ, ਸਾਡੇ ਬੰਦੇ ਜਿਵੇਂ ਵਿਸ਼ਵਦੀਪ ਖੜ੍ਹਦਾ ਸੀ, ਤਾਂ ਵਿਸ਼ਵਦੀਪ ਗਿਆਰਾਂ ਤਰੀਕ ਦਾ ਬੰਦ ਸੀ, ਸਤਾਰਾਂ ਤਰੀਕ ਤੱਕ ਕਿਸੇ ਨੇ ਜਾ ਕੇ ਉਹਦੀ ਬਾਤ ਨਹੀਂ ਪੁੱਛੀ। ਅਸੀਂ ਜਦੋਂ ਉੱਥੇ ਗਏ ਹਾਂ, ਤੁਸੀਂ ਵੀਡੀਓ ਵੀ ਦੇਖੀ ਹੋਣੀ ਹੈ, ਉੱਥੇ ਵੀ ਜਿੰਨੀਆਂ ਆਈਆਂ ਸੀ ਦਲਿਤ ਜਥੇਬੰਦੀਆਂ ਦੇ ਲੋਕ ਹੀ ਆਏ ਸੀ। ਨਿਹੰਗ ਸਿੰਘ ਆਏ ਸੀ ਤਾਂ ਉਹ ਤਰਨਾ ਦਲ ਵਾਲੇ ਨਿਹੰਗ ਸਿੰਘ ਆਏ ਸੀ, ਮਤਲਬ ਦਲਿਤ ਜਥੇਬੰਦੀਆਂ ਦੇ ਲੋਕ। ਇੱਕ ਗੱਲ ਦੀ ਸਾਨੂੰ ਜ਼ਰੂਰ ਖੁਸ਼ੀ ਹੈ ਕਿ ਯਾਰ ਚਲੋ ਦੇਰ ਆਏ ਦਰੁਸਤ ਆਏ। ਹੁਣ ਘੱਟੋ ਘੱਟ ਜਿਵੇਂ ਕੱਲ੍ਹ ਅਸੀਂ ਇੱਥੇ ਬਠਿੰਡੇ ਦੇ ਇੱਕ ਮੀਟਿੰਗ ਕੀਤੀ ਸੀ, ਉਹਦੇ ਸਾਰੇ ਤਕਰੀਬਨ ਮਜ਼੍ਹਬੀ ਸਿੱਖ ਵਾਲਮੀਕੀ ਭਾਈਚਾਰੇ ਨਾਲ ਸੰਬੰਧਿਤ ਜਿਹੜੇ ਲੋਕ ਹੈ, ਅਲੱਗ-ਅਲੱਗ ਜਗ੍ਹਾ ਤੋਂ ਲੀਡਰ ਸਾਹਿਬਾਨਾਂ ਨੂੰ ਅਸੀਂ ਬੁਲਾਇਆ ਸੀ। ਬਹੁਤ ਕਾਮਯਾਬ ਮੀਟਿੰਗ ਹੋਈ ਔਰ ਉਸ ਕਾਮਯਾਬ ਮੀਟਿੰਗ ਦੇ ਵਿੱਚ ਵੀ ਇਹ ਚਰਚਾ ਦਾ ਵਿਸ਼ਾ ਬਣਿਆ। ਹੁਣ ਦੇਖੋ, ਇੱਕ ਉਹ ਘਰਾਚੋਂ ਪਿੰਡ ਦਾ ਮਸਲਾ ਆਇਆ ਸੰਗਰੂਰ ਦਾ, ਉਹ ਦਲਿਤ ਲੜਕੇ ਮ- ਬੱਚੇ ਜਿਹੜੇ ਐਸਸੀ ਬੱਚੇ ਆ, ਉਹਨਾਂ ਨੂੰ ਕਿਸਾਨ ਯੂਨੀਅਨ ਦਾ ਪ੍ਰਧਾਨ ਬੁਰੀ ਤਰ੍ਹਾਂ ਕੁੱਟਮਾਰ ਕਰ ਰਿਹਾ। ਆ ਮਾੜੀ ਕੰਬੋਕੇ ਜਿੱਥੋਂ ਉਹ ਸੀਗੇ ਮੱਸੇ ਰੰਗੜੇ ਦਾ ਸਿਰ ਵੱਢਣ ਵਾਲੇ ਸੁੱਖਾ ਸਿੰਘ ਦੇ ਮਹਿਤਾਬ ਸਿੰਘ, ਉਹਨਾਂ ਦਾ ਪਿੰਡ ਸੀ। ਉਸ ਪਿੰਡ 'ਚ ਇੱਕ ਗਰੀਬ ਪਰਿਵਾਰ ਦੀ ਮਾਤਾ ਮਰ ਗਈ ਵਿਚਾਰੇ ਦੀ, ਉਹ ਗੁਰੂ ਗ੍ਰੰਥ ਸਾਹਿਬ ਲੈਣ ਗਿਆ ਤਾਂ ਉਹਨੂੰ ਗੁਰੂ ਗ੍ਰੰਥ ਸਾਹਿਬ ਨਹੀਂ ਦਿੱਤਾ। ਮਤਲਬ ਕਿਤੇ ਨਾ ਕਿਤੇ ਵਿਤਕਰਾ ਜਿਹੜਾ ਭੇਦਭਾਵ ਹੈ ਉਹ ਬਰਕਰਾਰ ਹੈ। ਤੋ ਇਸ ਲਈ ਜਿਹੜੇ ਲੋਕ ਟਾਰਾ ਮਾਰਦੇ ਹੈ ਕਿ ਯਾਰ ਠੀਕ ਆ ਅਸੀਂ ਗਰੀਬਾਂ ਦੀ ਗੱਲ ਕਰਦੇ ਹਾਂ, ਉਹ ਯਾਰ ਗਰੀਬਾਂ ਦੇ ਵਿੱਚ ਐਸਸੀ ਭਾਈਚਾਰਾ ਵੀ ਆਉਂਦਾ। ਪਰ ਵਿਸ਼ਵਦੀਪ ਦੀ ਗੱਲ ਮੈਂ ਕਰਦਾ, ਉਹ ਜਦੋਂ ਜੇਲ੍ਹ ਚੋਂ ਬਾਹਰ ਆਇਆ ਉਹ ਫਿਰ ਕਹਿ ਰਿਹਾ ਕਿ ਮੈਂ ਗਰੀਬਾਂ ਦੀ, ਕੋਈ ਐਸਸੀ ਹੋਵੇ, ਕੋਈ ਜਨਰਲ ਹੋਵੇ, ਕੋਈ ਫਲਾਣਾ ਹੋਵੇ, ਕੋਈ ਢਿਮਕਾ ਹੋਵੇ। ਮੈਂ ਉਹ ਸਾਰਿਆਂ ਨੂੰ ਕਹਿਣਾ ਚਾਹੁੰਦਾ ਕਿ ਯਾਰ ਤੁਹਾਡੇ ਹੱਕ 'ਚ ਕੌਣ ਖੜ੍ਹਦਾ ਆ ਕੇ? ਜਿਹੜਾ ਤੁਹਾਡੇ ਹੱਕ 'ਚ ਖੜ੍ਹਦਾ, ਤੁਸੀਂ ਆਪਣੇ ਸਮਾਜ ਦੀ ਲੜਾਈ ਲੜੋ, ਉਹਨਾਂ ਦੀ ਸਾਰਿਆਂ ਦੀ ਲੜਾਈ ਲੜੋ, ਸਾਰੇ ਵਰਗਾਂ ਦੀ ਲੜਾਈ ਲੜੋ। ਇਸ 'ਚ ਮੈਂ ਇਸ ਗੱਲ ਨਾਲ ਸਹਿਮਤ ਹਾਂ, ਪਰ ਇਸ ਗੱਲ ਦਾ ਜ਼ਰੂਰ ਖਿਆਲ ਰੱਖਿਆ ਜਾਵੇ ਕਿ ਯਾਰ ਜੇ ਸਾਡੇ ਬੰਦੇ ਉੱਥੇ ਜਾ ਕੇ ਕਿਸੇ ਦੇ ਹੱਕ 'ਚ ਖੜ੍ਹਦੇ ਆ, ਉਹਨਾਂ ਨੂੰ ਵੀ ਉਹਨਾਂ ਦੇ ਹੱਕ ਉਹਦੇ ਹੱਕ 'ਚ ਬੋਲਣਾ ਚਾਹੀਦਾ ਸੀ। ਕਿਉਂ ਨਹੀਂ ਬੋਲੇ? ਕੀ ਮਾਨਸਿਕਤਾ ਹੈ ਇਹ ਤਾਂ ਬਈ ਉਹ ਸਾਰੇ ਲੋਕ ਦੱਸ ਸਕਦੇ ਆ ਕਿ ਕੀ ਸੋਚਦੇ ਨੇ। ਜਾਂ ਇਹ ਹੁੰਦਾ ਹੈ ਬਈ ਸਾਡਾ ਬੰਦਾ ਜੇ ਕੋਈ ਮਾੜਾ ਜਿਹਾ ਸਿਰ ਚੱਕਦਾ ਤਾਂ ਫਿਰ ਉਹ ਦੂਜੇ ਕਹਿੰਦੇ ਵੀ ਕੋਈ ਨਹੀਂ, ਆਹ ਹੁਣ ਹੋਇਆ ਹੋਇਆ ਨਜ਼ਾਰਾ ਆ ਗਿਆ ਨਾ, ਵੀ ਇਹਨੂੰ ਅੰਦਰ ਹੋਇਆ, ਇਹ ਬਾਹਲਾ ਲੀਡਰ ਬਣਦਾ ਸੀ, ਇਹ ਬਾਹਲਾ ਬੋਲਦਾ ਸੀ। ਉਹ ਇੱਦਾਂ ਦੀ ਗੱਲ ਨਹੀਂ ਹੋਣੀ ਚਾਹੀਦੀ। ਵਿਸ਼ਵਦੀਪ ਇੱਕ ਵਧੀਆ ਸੋਸ਼ਲ ਵਰਕਰ ਹੈ, ਸਮਾਜ ਸੇਵੀ ਹੈ, ਚੰਗਾ ਕੰਮ ਕਰਦਾ। ਮੈਂ ਉਹਨੂੰ ਉਹਨੂੰ ਵੀ ਮੈਂ ਰਾਏ ਦਊਂਗਾ ਕਿ ਉਹਨੂੰ ਘੱਟੋ ਘੱਟ ਦਾਇਰੇ 'ਚ ਰਹਿ ਕੇ, ਇਸ ਲੜ ਕੰਸਟੀਟਿਊਸ਼ਨ ਦੇ ਵਿੱਚ ਰਹਿ ਕੇ ਲੜਾਈ ਲੜਨ ਵਾਲੇ ਪਾਸੇ ਨੂੰ ਤੁਰਨਾ ਚਾਹੀਦਾ। ਪਹਿਲਾਂ ਸਟੱਡੀ ਕਰੋ, ਸਟੱਡੀ ਕਰਨ ਤੋਂ ਬਾਅਦ ਅਸੀਂ ਅੱਗੇ ਜਿਹੜੀ ਹੈ ਲੜਾਈ ਲੜੀਏ। ਅਸੀਂ ਕੱਲ੍ਹ ਦੀ ਮੀਟਿੰਗ 'ਚ ਫੈਸਲਾ ਲਿਆ ਕਿ ਕਿਸੇ ਵੀ S C B C class ਦੇ ਸਮਾਜ ਸੇਵੀ 'ਤੇ, ਕਿਸੇ ਲੀਡਰ 'ਤੇ ਕੋਈ ਬਿਪਤਾ ਪੈਂਦੀ ਹੈ, ਅਸੀਂ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ, ਸੰਸਥਾਵਾਂ ਤੋਂ ਉੱਪਰ ਉੱਠ ਕੇ ਉਹਦੇ ਨਾਲ ਡਟ ਕੇ ਖੜਾਂਗੇ।
ਤੁਸੀਂ ਪਾਰਟੀਬਾਜ਼ੀ ਤੋਂ ਉੱਪਰ ਉੱਠਣ ਦੀ ਗੱਲ ਕੀਤੀ ਹੈ, ਭਾਵੇਂ ਤੁਸੀਂ ਰਾਜਨੀਤਿਕ ਪਾਰਟੀ ਨਾਲ ਜੁੜੇ ਆ, ਪਰ ਸਾਰੀਆਂ ਪਾਰਟੀਆਂ ਮੌਜੂਦਾ ਸਰਕਾਰ ਤੇ ਪਿਛਲੀਆਂ, ਜਿਹੜਾ ਪੰਚਾਇਤੀ ਜ਼ਮੀਨਾਂ ਦਾ ਮਸਲਾ ਜਿਉਂ ਦਾ ਤਿਉਂ ਰਿਹਾ, ਕਿਵੇਂ ਇਹ ਹੱਲ ਹੋ ਸਕਦਾ ਜਾਂ ਕੀ ਹੋ ਸਕਦਾ ਇਹਦਾ?
ਦੇਖੋ, ਪੰਚਾਇਤੀ ਜ਼ਮੀਨਾਂ ਦੇ ਵਿੱਚ ਸਾਡੇ ਨਾਲ ਬੜਾ ਵੱਡਾ ਵਿਤਕਰਾ ਹੋਇਆ। ਅਕਾਲੀ ਦਲ ਦੀ ਸਰਕਾਰ ਸੀ, ਪ੍ਰਕਾਸ਼ ਸਿੰਘ ਬਾਦਲ ਜੀ ਮੁੱਖ ਮੰਤਰੀ ਸੀਗੇ। ਤੁਸੀਂ ਅੰਕੜੇ ਕੱਢ ਲਓ, ਅੰਕੜੇ ਕੱਢ ਕੇ ਦੇਖ ਲਓ, ਇਹਨਾਂ ਨੇ ਤਰੀਕੇ ਨਾਲ ਐਸਸੀ ਕੋਟੇ ਦੀ ਜ਼ਮੀਨ ਨੂੰ ਖਤਮ ਕੀਤਾ। ਜਿੰਨੇ ਵਾਟਰ ਬਾਕਸ ਬਣੇ ਐਸਸੀ ਕੋਟੇ ਦੀ ਜ਼ਮੀਨ 'ਚ, ਜਿੰਨੇ ਕੋਈ ਵੀ ਪੰਚਾਇਤੀ ਸ ਜਗ੍ਹਾ ਬਣੀ ਆ ਐਸਸੀ ਕੋਟੇ ਦੀ ਜ਼ਮੀਨ 'ਚ। ਆਹ ਬਠਿੰਡੇ ਦੇ ਨਾਲ ਜੇਲ੍ਹ ਬਣੀ, ਜਿਹੜੀ ਗੋਬਿੰਦਪੁਰੇ ਪਿੰਡ ਦੀ, ਉਹ ਵੀ ਐਸਸੀ ਕੋਟੇ ਦੀ ਜ਼ਮੀਨ 'ਚ, ਮਤਲਬ ਐਸਸੀ ਕੋਟੇ ਦੀ ਜ਼ਮੀਨ ਨੂੰ ਇਹਨਾਂ ਨੇ ਖਤਮ ਕਰਨ ਦੀ ਸ਼ੁਰੂਆਤ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੇ, ਮੁੱਖ ਮੰਤਰੀ ਸਾਹਿਬ ਦੀ ਸਰਕਾਰ ਨੇ ਕੀਤੀ ਹੈ। ਅਤੇ ਇਹ ਸਰਕਾਰ ਹੌਲੀ ਹੌਲੀ ਇਸ ਕੋਟੇ ਦੀ ਜ਼ਮੀਨ ਦਾ ਝਗੜਾ ਹੀ ਨਾ ਰਵੇ ਅਤੇ ਇਸ ਕੋਟੇ ਦੀ ਜਿਹੜੀ ਜ਼ਮੀ ਅਲਾਟਡ ਜ਼ਮੀਨ ਹੈ ਉਹਨੂੰ ਇਸ ਢੰਗ ਨਾਲ ਖਤਮ ਕਰਨ ਦੇ ਤੁਲੇ ਹੋਏ ਨੇ। ਪਰ ਇਹ ਗੱਲ ਜ਼ਰੂਰ ਹੈ, ਜ਼ਮੀਨੀ ਸੁਧਾਰਾਂ ਦੀ ਜੇ ਅਸੀਂ ਗੱਲ ਕਰਦੇ ਹਾਂ ਤਾਂ ਜ਼ਮੀਨੀ ਸੁਧਾਰਾਂ ਦੀ ਜਦੋਂ ਗੱਲ ਹੋਈ ਸੀ ਨਾ, ਉਦੋਂ ਸਾਡੇ ਨਾਲ ਉਦੋਂ ਵੀ ਸਾਡੇ ਨਾਲ ਵਿਤਕਰਾ ਹੋਇਆ। ਕਿਤੇ ਨਾ ਕਿਤੇ ਜਿਹੜੇ ਸਾਡੇ ਵਾਲੇ ਬੰਦੇ ਸੀ ਉਹ ਉਸ ਲਹਿਰ ਦੇ ਵਿੱਚ ਵੀ ਸਾਡੇ ਵਾਲੇ ਬੰਦੇ ਹੋਣਗੇ, ਐਸੀ ਭਾਈਚਾਰੇ ਦੀ ਲਹਿਰ ਦੇ ਵਿੱਚ ਵੀ ਬੰਦੇ ਹੋਣਗੇ। ਉਹਨਾਂ ਨੇ ਉੱਥੇ ਇਹਨਾਂ ਦੇ ਸਾਡੇ ਦਿਮਾਗ 'ਚ ਕੀ ਭਰਿਆ ਹੁੰਦਾ, ਉਹ ਨਹੀਂ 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 ਯਾਰ, ਆਪਾਂ ਕੋਈ ਜਾਤ ਪਾਤ ਦੀ ਗੱਲ ਨਹੀਂ ਕਰਨੀ। ਜਾਤ ਪਾਤ ਦੀ ਗੱਲ ਮੈਂ ਵੀ ਨਹੀਂ ਕਰਦਾ, ਪਰ ਅਸੀਂ ਜਾਤ ਪਾਤ ਦੀ ਗੱਲ ਨਹੀਂ ਕਰਦੇ, ਪਰ ਇੱਕ ਗੱਲ ਜ਼ਰੂਰ ਕਹਿੰਦੇ ਹਾਂ ਕਿ ਯਾਰ ਤੁਸੀਂ ਆਪਣੇ ਲੋਕਾਂ ਦੇ ਹੱਕਾਂ ਨੂੰ ਤਾਂ ਸੁਰੱਖਿਅਤ ਰੱਖਣ ਦੀ ਗੱਲ ਕਰ ਸਕਦੇ ਹੋ। ਜਾਤ ਪਾਤ ਦੀ ਗੱਲ ਅਸੀਂ ਨਹੀਂ ਕਰਦੇ, ਵਿਤਕਰੇ ਦੀ ਗੱਲ ਨਹੀਂ ਕਰਦੇ, ਪਰ ਯਾਰ ਆਪਦੇ ਭਾਈਚਾਰੇ ਦੇ ਹੱਕਾਂ ਨੂੰ ਉਸ ਟਾਈਮ ਵੀ ਅੱਖੋਂ ਪਰੋਖੇ ਕੀਤਾ ਗਿਆ। ਨਹੀਂ ਇਹ ਝਗੜਾ ਹੀ ਨਹੀਂ ਸੀ ਰਹਿਣਾ। ਜਿਹੜੀਆਂ ਜ਼ਮੀਨਾਂ ਜਦੋਂ ਵੰਡੀਆਂ ਗਈਆਂ ਸੀ, ਠੀਕ ਹੈ, ਬੰਦਾ ਸਿੰਘ ਬਹਾਦਰ ਹੋਰਾਂ ਨੇ ਯੋਧੇ ਸੀ, ਉਹਨਾਂ ਨੇ ਜ਼ਮੀਨਾਂ ਦਿੱਤੀਆਂ, ਸਾਰੇ ਮੰਨਦੇ ਆ। ਵੀ ਸਾਡੀਆਂ ਜ਼ਮੀਨਾਂ ਕਿੱਥੇ ਗਈਆਂ? ਪਿਛਲਾ ਰਿਕਾਰਡ ਕੱਢੋ, ਪਿਛਲਾ ਰਿਕਾਰਡ ਕੱਢੋ, ਅੱਜ ਵੀ ਸਾਡੇ ਬਜ਼ੁਰਗਾਂ ਦੇ ਨਾਮ 'ਤੇ ਜ਼ਮੀਨਾਂ ਬੋਲਦੀਆਂ। ਤੁਸੀਂ ਹਿਸਟਰੀ ਇੱਕ ਪੜਤਾਲ ਕਰਨ ਦਾ ਵਿਸ਼ਾ ਤੁਸੀਂ ਕਰ ਸਕਦੇ ਹੋ ਅਤੇ ਤੁਸੀਂ ਰਿਪੋਰਟਰ ਹੋ। ਆਹ ਰਿਫਾਈਨਰੀ ਜਦੋਂ ਬਣੀ ਆ, ਰਿਫਾਈਨਰੀ ਬਣੀ ਤਾਂ ਇਹ ਜਦੋਂ ਜ਼ਮੀਨਾਂ ਰਿਕੁਆਇਰ ਕੀਤੀਆਂ ਗਈਆਂ, ਜਮ੍ਹਾਂਬੰਦੀ ਦੇ ਮੁਤਾਬਕ ਐਸੇ ਲੋਕਾਂ ਨੂੰ ਪੈਸੇ ਮਿਲੇ ਜਿਨ੍ਹਾਂ ਨੂੰ ਪਤਾ ਹੀ ਨਹੀਂ ਸੀ ਕਿ ਸਾਡੀ ਜ਼ਮੀਨ ਵੀ ਹੈਗੀ ਹੈ, ਉਹ ਦੱਬੀ ਬੈਠੇ ਸੀਗੇ। ਤੋ ਇਸ ਤਰ੍ਹਾਂ ਜੇ ਸਾਰੀ ਪੜਤਾਲ ਕੀਤੀ ਜਾਵੇ ਨਾ, ਤਾਂ ਇਹ ਜ਼ਮੀਨਾਂ ਦਾ ਜਿਹੜਾ ਮਸਲਾ ਉਹ ਹੱਲ ਕੀਤਾ ਜਾ ਸਕਦਾ, ਪਰ ਇਹ ਕਰੇ ਕੌਣ? ਓਨਾ ਚਿਰ ਨਹੀਂ ਹੋ ਸਕਦਾ ਜਿੰਨਾ ਚਿਰ ਕੋਈ ਦਲਿਤ ਸਮਾਜ ਦਾ ਮੁੱਖ ਮੰਤਰੀ ਬਣ ਕੇ ਤਕੜਾ ਹੋ ਕੇ, ਦਿਲ ਕਰੜਾ ਕਰਕੇ ਇਹ ਕਦਮ ਨਹੀਂ ਚੁੱਕਦਾ, ਓਨਾ ਚਿਰ ਇਹ ਮਸਲਾ ਹੱਲ ਨਹੀਂ ਹੋ ਸਕਦਾ।
ਤੁਸੀਂ ਇਹ ਵੀ ਗੱਲ ਕੀਤੀ ਆ ਵੀ ਦਲਿਤ ਸਮਾਜ ਦੀ, ਹੁਣ ਝੋਨੇ ਦੀ ਲਵਾਈ ਸਟਾਰਟ ਹੋ ਗਈ ਆ। ਹਮੇਸ਼ਾ ਹੀ ਝੋਨੇ ਦੀ ਲਵਾਈ ਜਦੋਂ ਸ਼ੁਰੂ ਹੁੰਦੀ ਆ, ਉਦੋਂ ਮਤਲਬ ਉਹਦਾ ਵਿਵਾਦ ਪੈਦਾ ਹੁੰਦੇ ਆ, ਫਿਰ ਬਾਈਕਾਟ ਦੀਆਂ ਸਪੀਕਰ 'ਚੋਂ ਅਤੇ ਬਹੁਤ ਸਾਰੇ ਵਿਵਾਦ ਉਹਦੇ ਨਾਲ ਜੁੜਦੇ ਆ। ਕਦੇ ਵੀ ਕੋਈ ਜਥੇਬੰਦੀਆਂ ਇਸ ਮਸਲਿਆਂ ਨੂੰ ਲੈ ਕੇ ਵੀ ਸਾਹਮਣੇ ਨਹੀਂ ਆਉਂਦੀਆਂ ਅਤੇ ਜਿਹੜੇ ਬਾਈਕਾਟ ਤੱਕ ਹੋ ਜਾਂਦੇ ਆ, ਵੱਟਾਂ 'ਤੇ ਨਹੀਂ ਚੜ੍ਹਨ, ਤਾਂ ਬਹੁਤ ਸਾਰੀਆਂ ਘਟਨਾਵਾਂ ਹੁੰਦੀਆਂ, ਉਹ ਵੀ ਜਿਉਂ ਦੀਆਂ ਤਿਉਂ ਰਹਿੰਦੀਆਂ। ਕੀ ਕਾਰਨ ਮੰਨਦੇ ਹੋ ਵੀ ਇਹਦੇ 'ਚੋਂ ਕਿਵੇਂ ਨਿਕਲਿਆ ਜਾਵੇ?
ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਪੰਜਾਬ ਦੀ ਧਰਤੀ ਜਿਹੜੀ ਹੈ ਗੁਰੂਆਂ ਪੀਰਾਂ ਦੀ ਧਰਤੀ ਹੈ। ਸ਼੍ਰੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਗੁਰੂ ਰਵਿਦਾਸ ਜੀ ਤੋਂ ਲੈ ਕੇ ਸਾਰੇ ਰਹਿਬਰਾਂ ਦੀ ਅਸੀਂ ਗੱਲ ਕਰੀਏ, ਉਹਨਾਂ ਨੇ ਵਿਤਕਰੇ ਨੂੰ, ਭੇਦਭਾਵ ਨੂੰ ਮੁੱਢੋਂ ਰੱਦ ਕੀਤਾ। ਗੁਰੂ ਨਾਨਕ ਦੇਵ ਸਾਹਿਬ ਨੇ ਕਿਹਾ, ਨੀਚਾ ਅੰਦਰ ਨੀਚ ਜਾਤ ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੇ ਸੰਗ ਸਦ ਵੱਡਿਆਂ ਸੋ ਕਿਆ ਰੀਸ। ਰੋਜ਼ ਜਿਹੜੇ ਲੋਕ ਗੁਰਦੁਆਰੇ ਜਾਂਦੇ ਹੈ, ਰੋਜ਼ ਜਿਹੜੇ ਲੋਕ ਬਾਣੀ ਪੜ੍ਹਦੇ ਹੈ, ਬਾਈਕਾਟ ਕਰਨ ਵਾਲਿਆਂ ਵਿੱਚ ਬਹੁਤੇ ਲੋਕ ਉਹ ਹੁੰਦੇ ਹੈ ਜਿਨ੍ਹਾਂ ਦੇ ਕੋਲ ਜ਼ਮੀਨ ਦੋ ਚਾਰ ਕਿੱਲੇ ਹੁੰਦੇ ਆ।
ਖੁਦ ਦਿਹਾੜੀ ਕਰਦੇ ਹੁੰਦੇ ਆ ਉਹ, ਮੈਂ ਦੇਖਿਆ। ਜਿਹੜਾ ਇਹ ਬਾਈਕਾਟ ਦਾ ਮਸਲਾ, ਇਹ ਆਪਣੇ ਆਪ ਦੇ ਵਿੱਚ ਬਹੁਤ ਮਤਲਬ ਗਲਤ ਹੈਗਾ, ਇਸ ਤਰ੍ਹਾਂ ਦਾ ਨਹੀਂ ਹੋਣਾ ਚਾਹੀਦਾ। ਗੁਰਦੁਆਰਿਆਂ ਦੇ ਵਿੱਚੋਂ ਜਿਹੜੀਆਂ ਅਨਾਉਂਸਮੈਂਟਾਂ ਹੁੰਦੀਆਂ, ਤਾਂ ਮੈਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਸਾਹਿਬ ਨੂੰ ਇਹ ਬੇਨਤੀ ਕਰੂੰਗਾ ਕਿ ਉਹਨਾਂ ਨੂੰ ਜ਼ਰੂਰ ਇੱਕ ਹੁਕਮਨਾਮਾ ਜਾਰੀ ਕਰਨਾ ਚਾਹੀਦਾ ਕਿ ਜਿਹੜੇ ਗੁਰਦੁਆਰਿਆਂ ਦੇ ਵਿੱਚ ਕਿਸੇ ਮਸਲੇ ਨੂੰ ਲੈ ਕੇ ਦਲਿਤਾਂ ਦਾ ਬਾਈਕਾਟ, ਮਜ਼ਦੂਰਾਂ ਦਾ ਬਾਈਕਾਟ ਕਰਨ ਦੇ ਅਨਾਉਂਸਮੈਂਟ ਕਰਦੇ ਹੈ, ਉਹਨਾਂ ਨੂੰ ਯਾਰ ਪੰਜ ਸੌ ਛੇਕਾ ਜਾਣਾ ਚਾਹੀਦਾ। ਉਹਨਾਂ ਦੇ ਖਿਲਾਫ ਧਾਰਮਿਕ ਕਾਰਵਾਈ ਜਿਹੜੀ ਉਹ ਹੋਣੀ ਚਾਹੀਦੀ ਹੈ, ਕਿਉਂਕਿ ਗੁਰੂ ਘਰ ਸਭ ਦੇ ਸਾਂਝੇ ਹੈ। ਸਿੱਖ ਧਰਮ ਬਣਾਉਣ ਲਈ, ਸਿੱਖ ਧਰਮ ਨੂੰ ਬਚਾਉਣ ਲਈ ਜਿੰਨੀਆਂ ਕੁਰਬਾਨੀਆਂ ਰੰਗਰੇਟਿਆਂ ਨੇ ਕੀਤੀਆਂ, ਜਾਣੀ ਕਿ ਦਲਿਤ ਭਾਈਚਾਰੇ ਨੇ ਕੀਤੀਆਂ, ਤਾਂ ਉਹਦੇ ਮੁਤਾਬਕ ਬਣਦਾ ਮਾਣ ਸਨਮਾਨ ਉਹਨਾਂ ਨੂੰ ਨਹੀਂ ਮਿਲ ਰਿਹਾ। ਜਿਹੜੀ ਤੁਸੀਂ ਬਾਈਕਾਟ ਦੀ ਗੱਲ ਕੀਤੀ ਹੈ, ਇਹ ਤਰਾਸਦੀ ਹੈ। ਬਿਲਕੁਲ ਠੀਕ ਹੈ ਤੁਹਾਡੀ ਗੱਲ। ਬਹੁਤ ਸਾਰੇ ਪਿੰਡਾਂ ਦੇ ਵਿੱਚ ਅਸੀਂ ਖੁਦ ਜਾ ਕੇ ਇਹ ਬਾਈਕਾਟ ਖਤਮ ਕਰਾਏ ਹੈ। ਬੜਾ ਕੁਛ ਸਾਨੂੰ ਇਹਦੇ 'ਤੇ ਝੱਲਣਾ ਪਿਆ, ਬਹੁਤ ਕੁਛ ਇਹ ਲੜਾਈ ਲੜੀ। ਪਰ ਹੁਣ ਗੱਲ ਇਹ ਉਹ ਇਸ ਨੂੰ ਦੇਖ ਕੇ ਜਿਹੜਾ ਲਾਲ ਲਕੀਰ ਦਾ ਮਸਲਾ ਛੇੜਿਆ ਸੀ ਮੈਂ ਤੇਰ੍ਹਾਂ ਚੌਦਾਂ ਸਾਲ ਪਹਿਲਾਂ, ਉਹ ਇਸੇ ਦਾ ਇੱਕ ਅੰਗ ਸੀ ਕਿ ਬਹੁਤੇ ਪਿੰਡਾਂ 'ਚ ਬਾਈਕਾਟ ਹੋ ਗਏ, ਮਾੜੇ ਮੋਟੇ ਝਗੜੇ ਹੋ ਗਏ, ਸੱਤ ਇਕਵੰਜਾ ਜ਼ਮਾਨਤਾਂ ਹੋ ਗਈਆਂ ਹੋਰ, ਅਤੇ ਸਾਡੇ ਜਿਹੜੇ ਬੰਦੇ ਸੀ ਵਿਚਾਰੇ ਬੇਜ਼ਮੀਨੇ ਲੋਕ, ਇਹਨਾਂ ਦੇ ਕੋਲ ਜ਼ਮਾਨਤ ਕਰਾਉਣ ਵਾਸਤੇ ਜ਼ਮੀਨਾਂ ਵਾਲੇ ਸਾਰੇ ਇੱਕ ਪਾਸੇ ਹੋ ਜਾਂਦੇ ਸੀ, ਬੇਜ਼ਮੀਨੇ ਇੱਕ ਪਾਸੇ ਰਹਿ ਜਾਂਦੇ ਸੀ। ਅਤੇ ਕੋਰਟਾਂ ਦੇ ਵਿੱਚ ਮੈਂ ਕੋਰਟ ਸਿਸਟਮ ਨੂੰ ਵੀ ਕਹੂੰਗਾ, ਮੈਂ ਮਾਨਯੋਗ ਚੀਫ ਜਸਟਿਸ ਨੂੰ ਵੀ ਕਹਿਣਾ ਚਾਹੂੰਗਾ ਕਿ ਘੱਟੋ ਘੱਟ ਇਹ ਸ਼ਰਤ ਖਤਮ ਹੋਣੀ ਚਾਹੀਦੀ ਹੈ ਕਿ ਜ਼ਮੀਨ ਹੋਣੀ ਜ਼ਰੂਰੀ ਹੈ। ਤੋ ਜ਼ਮੀਨ ਹੋਣੀ ਜ਼ਰੂਰੀ ਕਰਕੇ ਬੰਦਿਆਂ ਦੀਆਂ ਜ਼ਮਾਨਤਾਂ ਨਹੀਂ ਸੀ ਹੁੰਦੀਆਂ ਵਿਚਾਰਿਆਂ ਦੀਆਂ। ਅਤੇ ਫਿਰ ਅਸੀਂ ਇਹ ਲਾਲ ਲਕੀਰ ਖਤਮ ਕਰਕੇ ਲੋਕਾਂ ਨੂੰ ਘਰਾਂ ਦੇ ਮਾਲਕ ਬਣਾਉਣ ਦੀ ਗੱਲ ਇਸ ਕਰਕੇ ਹੀ ਕੀਤੀ ਸੀ ਕਿ ਘੱਟੋ ਘੱਟ ਘਰ ਉਹਦੇ ਨਾਮ ਹੋਊਗਾ ਤਾਂ ਉਹ ਵਿਚਾਰਾ ਜ਼ਮਾਨਤ ਤਾਂ ਕਰਾ ਲੂਗਾ, ਕਿਉਂਕਿ ਜਿਹੜਾ ਹੱਕ ਹਕੂਕ ਦੀ ਗੱਲ ਕਰੂਗਾ ਉਹਨੂੰ ਇਹ ਸਾਰੀਆਂ ਚੀਜ਼ਾਂ ਫੇਸ ਕਰਨੀਆਂ ਪੈਣਗੀਆਂ। ਤੋ ਇਹ ਜਿਹੜਾ ਬਾਈਕਾਟ ਵਾਲਾ ਮਸਲਾ ਹੈ, ਮੈਂ ਸਮਝਦਾ ਵੀ ਕਿਸਾਨ ਯੂਨੀਅਨਾਂ ਜਿਹੜੀਆਂ ਉਹਨਾਂ ਨੂੰ ਇਸ ਅੱਗੇ ਆ ਕੇ ਇਹ ਜਿਹੜੇ ਲੋਕ ਇੱਦਾਂ ਦੀਆਂ ਕਾਰਵਾਈਆਂ ਕਰਦੀ ਹੈ, ਕਿਸਾਨ ਯੂਨੀਅਨ ਨੂੰ ਉਹਨਾਂ ਦੇ ਖਿਲਾਫ ਖੜ੍ਹੇ ਹੋਣਾ ਚਾਹੀਦਾ, ਕਿਉਂਕਿ ਮਜ਼ਦੂਰ ਭਾਈਚਾਰੇ ਨੇ ਇੱਕ ਸਾਲ ਦੇ ਕਿਸਾਨ ਅੰਦੋਲਨ ਦੇ ਵਿੱਚ ਡਟ ਕੇ ਵੱਧ ਚੜ੍ਹ ਕੇ ਹਿੱਸਾ ਦਿੱਤਾ ਅਤੇ ਬਹੁਤ ਸਾਰੇ ਲੋਕਾਂ ਨੇ ਕੁਰਬਾਨੀਆਂ ਵੀ ਦਿੱਤੀਆਂ। ਜੇ ਸੱਤ ਸੌ ਕਿਸਾਨ ਮਰਿਆ ਤਾਂ ਉਹਦੇ ਵਿੱਚ ਇਹ ਮਜ਼ਦੂਰ ਵਰਗ ਦੇ ਲੋਕ ਵੀ ਸ਼ਾਮਲ ਸੀ। ਉੱਥੇ ਵੀ ਕਿਤੇ ਨਾ ਕਿਤੇ ਵਿਤਕਰਾ ਹੋਇਆ। ਕੱਲ੍ਹ ਇੱਕ ਸਾਡੇ ਮਤਲਬ ਸਾਡੇ ਇੱਕ ਨੋਟਿਸ 'ਚ ਆਈ ਗੱਲ ਕਿ ਜਿਹੜਾ ਕਿਸਾਨ ਦੀ ਮੌਤ ਹੋਈ, ਪੈਸੇ ਵੀ ਮਿਲੇ ਅਤੇ ਉਹਦੇ ਪਰਿਵਾਰ ਨੂੰ ਨੌਕਰੀ ਵੀ ਮਿਲੀ। ਇੱਕ ਮਸਲਾ ਸਾਡੇ ਧਿਆਨ 'ਚ ਆਇਆ ਕਿ ਐਸੀ ਬੰਦਾ ਜਿਹੜਾ ਮਰਿਆ ਸੀ, ਉਹਦੇ ਪਰਿਵਾਰ ਨੂੰ ਵੀ ਰੌਲਾ ਰੂਲਾ ਪਾਉਣ ਤੋਂ ਬਾਅਦ ਨੌਕਰੀ ਮਿਲੀ। ਉਹਨੂੰ ਨੌਕਰੀ ਮਿਲੀ ਚੌਂਕੀਦਾਰ ਦੀ, ਐਸੀ ਭਾਈਚਾਰੇ ਨੂੰ। ਜਿਹੜੇ ਦੂਜੇ ਆ ਉਹਨਾਂ ਨੂੰ ਨੌਕਰੀ ਮਿਲਦੀ ਹੈ, ਮਿਲਦੀ ਭਾਵੇਂ ਫੋਰਥ ਕਲਾਸ 'ਚ ਹੀ ਹੈ, ਉਹਨਾਂ ਨੂੰ ਮਿਲ ਜਾਂਦੀ ਹੈ ਪੀਐਨ ਦੀ ਜਾਂ ਕੋਈ ਹੋਰ ਦਫ਼ਤਰ ਦੇ ਵਿੱਚ ਲੈਬ ਲੂਬ 'ਚ ਮਿਲ ਜਾਂਦੀ ਹੈ। ਹੁਣ ਜਿਹੜਾ ਪੀਐਨ ਹੈ ਉਹ ਸਮਾਂ ਪਾ ਕੇ ਕਲਰਕ ਵੀ ਬਣ ਜਾਊਗਾ, ਤਰੱਕੀ ਵੀ ਕਰ ਜਾਊਗਾ। ਉਹ ਐਸੀ ਨਾਲ ਫਿਰ ਇੱਥੇ ਵਿਤਕਰਾ ਕਰ ਗਏ ਬਈ ਉਹਨੂੰ ਚੌਂਕੀਦਾਰ ਲਾਇਆ, ਉਹ ਚੌਂਕੀਦਾਰ ਸਾਰੀ ਉਮਰ ਚੌਂਕੀਦਾਰ ਹੀ ਰਹੂ। ਤੋ ਇਹ ਜਿਹੜੇ ਵਿਤਕਰੇ ਆ ਨਾ, ਇਹ ਵਿਤਕਰੇ ਖਤਮ ਕਰਾਉਣ ਦੇ ਲਈ ਅਸੀਂ ਲੜਾਈ ਲੜ ਰਹੇ ਹਾਂ ਅਤੇ ਸਾਨੂੰ ਸਮਾਜ ਨੂੰ ਇਸ ਲਈ ਇਕੱਠੇ ਹੋਣਾ ਹੈ, ਹੋਣ ਦੀ ਲੋੜ ਹੈ। ਇਨਸਾਫ ਪਸੰਦ ਸਾਰੇ ਲੋਕਾਂ ਨੂੰ, ਸਾਰੇ ਵਰਗਾਂ ਦੇ ਲੋਕਾਂ ਨੂੰ, ਜਿਹੜੇ ਸਾਨੂੰ ਕਹਿੰਦੇ ਵੀ ਜਾਤ ਪਾਤ ਦੀ ਗੱਲ ਨਾ ਕਰੋ, ਉਹਨਾਂ ਨੂੰ ਮੈਂ ਕਹਿਣਾ ਕਿ ਜਾਤ ਪਾਤ ਦੀ ਗੱਲ ਤੁਸੀਂ ਵੀ ਨਾ ਕਰੋ, ਮਨ ਦੇ ਵਿੱਚ ਜਾਤੀ ਵਿਤਕਰਾ ਨਾ ਰੱਖੋ। ਇਹਨਾਂ ਸਾਰੀਆਂ ਗੱਲਾਂ 'ਤੇ ਸਾਰੇ ਇਨਸਾਫ ਪਸੰਦ ਲੋਕਾਂ ਨੂੰ ਇੱਕ ਹੋ ਕੇ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ।
ਇੱਕ ਹੋਰ ਵੀ ਮਸਲਾ ਹੈ ਕਿ ਕਈ ਕਾਂਗਰਸੀ ਲੀਡਰਾਂ ਨੇ ਤਾਂ ਔਨ ਰਿਕਾਰਡ ਵੀ ਕਹਿ ਦਿੱਤਾ ਵੀ ਇਸ ਵਾਰ ਜਿਹੜੀ ਬੀਜੇਪੀ ਨੂੰ ਵੋਟ ਆ, ਜਿਹੜੀ ਪਰਸੈਂਟੇਜ ਵਧੀਆ, ਬੇਸ਼ੱਕ ਕਾਂਗਰਸ ਵੀ ਕਾਫੀ ਸੀਟਾਂ ਪਾਰਲੀਮੈਂਟ ਚੋਣਾਂ 'ਚ ਲੈ ਕੇ ਗਈ ਆ, ਪਰ ਇਹ ਜਿਹੜਾ ਮਸਲਾ ਸੀਗਾ, ਚਾਹੇ ਉਹ ਦਲਿਤ ਭਾਈਚਾਰੇ ਨੇ ਜਿਹੜੀ ਵੋਟ ਇਸ ਵਾਰ ਵੱਧ ਭੁਗਤੀ ਆ ਬੀਜੇਪੀ ਦੇ ਹੱਕ 'ਚ, ਲੱਗਦਾ ਵੀ ਕੁਛ ਇਸ ਤਰ੍ਹਾਂ ਦੇ ਮਸਲੇ ਆ ਜਿਹੜੀਆਂ ਸਰਕਾਰਾਂ ਅਦਲ ਬਦਲ ਹੋਈਆਂ ਉਹਨਾਂ ਦੇ ਮਸਲੇ ਨਹੀਂ ਹੱਲ ਕਰ ਸਕੀਆਂ। ਭਾਵੇਂ ਤੁਸੀਂ ਰਾਜਨੀਤਿਕ ਪਾਰਟੀ ਨਾਲ ਜੁੜੇ ਹੋ, ਉਹਦੇ ਤੋਂ ਜੇ ਹਟ ਕੇ ਗੱਲ ਕੀਤੀ ਜਾਵੇ ਤਾਂ ਬੀਜੇਪੀ ਦੇ ਪੈਰ ਨਹੀਂ ਲੱਗੇ, ਜਿਹੜੀ ਵੋਟ ਪਰਸੈਂਟ ਉਹਨਾਂ ਦੀ ਕਾਫੀ ਵੱਧ ਗਈ ਆ।
ਦੇਖੋ, ਇੱਕ ਚੀਜ਼ ਮੈਂ ਤੁਹਾਨੂੰ ਜ਼ਰੂਰ ਕਹਿਣਾ ਚਾਹੁੰਦਾ, ਬੀਜੇਪੀ ਦੀ ਵੋਟ ਵਧਾਉਣ ਦੇ ਵਿੱਚ ਵੀ ਕਿਸਾਨ ਯੂਨੀਅਨਾਂ ਦੇ ਲੋਕ ਸ਼ਾਮਲ ਹੈ। ਜਦੋਂ ਕਿਸਾਨ ਯੂਨੀਅਨ ਦੇ ਕੁਛ ਕੁ ਲੋਕ ਹੰਸਰਾਜ ਹੰਸ ਨੂੰ ਘੇਰਦੇ ਸੀ, ਬੀਜੇਪੀ ਦੇ ਉਮੀਦਵਾਰਾਂ ਨੂੰ ਘੇਰਦੇ ਸੀ, ਤਾਂ ਹੰਸਰਾਜ ਹੰਸ ਤੁਸੀਂ ਦੇਖਿਆ ਵੀ ਆਪਦੀ ਇੰਟਰਵਿਊ ਦੇ ਵਿੱਚ ਕੋਈ ਗੱਲ ਕਹਿੰਦਾ ਸੀ, ਮੈਂ ਗਰੀਬ ਆਦਮੀ ਹਾਂ, ਮੈਨੂੰ ਹੰਸਰਾਜ ਤਾਂ ਰਹਿਣ ਹੀ ਨਹੀਂ ਦਿੱਤਾ, ਮੈਂ ਤਾਂ ਮਿੰਤਰਾਜ ਮਿੰਤ ਬਣ ਗਿਆ ਅਤੇ ਮੈਂ ਦਲਿਤ ਭਾਈਚਾਰੇ 'ਚੋਂ ਹਾਂ, ਮੈਂ ਰੰਗਰੇਟਾ, ਮੈਂ ਮਜ਼੍ਹਬੀ ਸਿੱਖਾਂ 'ਚੋਂ ਹਾਂ, ਇਸ ਕਰਕੇ ਮੇਰਾ ਵਿਰੋਧ ਹੋ ਰਿਹਾ। ਉਹ ਕਿਤੇ ਨਾ ਕਿਤੇ ਬੀਜੇਪੀ ਦਾ ਇੱਕ ਹਿੱਸਾ ਸੀ, ਬੀਜੇਪੀ ਦੀ ਇੱਕ ਸਟ੍ਰੈਟਜੀ ਸੀ, ਉਹ ਸਟ੍ਰੈਟਜੀ ਨੂੰ ਕਾਮਯਾਬ ਕੀਤਾ ਕਿਸਾਨ ਯੂਨੀਅਨ ਨੇ। ਤੋ ਬੀਜੇਪੀ ਦੀ ਵੋਟ ਦੀ ਪੋਲਰਾਈਜੇਸ਼ਨ, ਐਸਸੀ ਭਾਈਚਾਰੇ ਦੀ ਵੋਟ ਬੀਜੇਪੀ ਨੂੰ ਪੈਣ ਦੀ ਜਿਹੜੀ ਗੱਲ ਹੈ, ਉਹ ਇਸ ਕਰਕੇ ਹੋਈ ਹੈ ਕਿ ਕਿਸਾਨ ਯੂਨੀਅਨਾਂ ਵਿਰੋਧ ਕਰਦੀਆਂ ਅਤੇ ਜਿਹੜੇ ਮਜ਼ਦੂਰ ਹੈ, ਜਿਨ੍ਹਾਂ ਮਜ਼ਦੂਰਾਂ ਦਾ ਕਿਸਾਨ ਬਾਈਕਾਟ ਕਰਦੇ ਰਹੇ ਹੈ, ਇਹ ਤਾਂ ਆਪਣਾ ਬਾਈਕਾਟ ਕਰਦੇ ਰਹੇ ਹੈ, ਇਹ ਤਾਂ ਝੋਨੇ ਵੇਲੇ ਆਪਣੇ ਨਾਲ ਕਰਦੇ ਹੈ, ਉਹਨਾਂ ਨੇ ਇਸ ਗੁੱਸੇ 'ਚ ਬੀਜੇਪੀ ਨੂੰ ਵੋਟ ਪਾਤੀ। ਇੱਕ ਬੀਜੇਪੀ ਨੇ ਹੋਰ ਗੱਲ ਜਿਹੜੀ ਚਲਾਈ ਹੈ ਨਾ, ਇੰਟਰਨਲ ਗੱਲ ਚਲਾਈ ਹੈ, ਬੀਜੇਪੀ ਨੇ ਕਹਿਤਾ ਕਿ ਦੇਖੋ ਜੀ, ਜਿਹੜੀਆਂ ਜ਼ਮੀਨਾਂ ਹੈਗੀਆਂ ਨਾ, ਇਹ ਤੁਹਾਨੂੰ ਅਸੀਂ ਖੋਹ ਕੇ ਇਹਨਾਂ ਤੋਂ ਬੇਜ਼ਮੀਨੇ ਲੋਕਾਂ ਨੂੰ ਦੇਵਾਂਗੇ। ਇਹ ਇਹਨਾਂ ਨੇ ਇੱਕ ਭਰਮ ਫੈਲਾਤਾ, ਇੱਕ ਪੰਜਾਬ ਦੇ ਵਿੱਚ ਨਵੀਂ ਸਬੰਦੀ, ਨਵਾਂ ਜਿਹੜਾ ਕਲੇਸ਼ ਖੜ੍ਹਾ ਕਰਨ ਦੇ ਲਈ ਇਹਨਾਂ ਨੇ ਇੰਟਰਨਲ ਇਹ ਮਾਮਲਾ ਛੇੜਿਆ ਹੋਇਆ। ਪਰ ਸਮੁੱਚੇ ਦਲਿਤ ਭਾਈਚਾਰੇ ਨੂੰ, ਐਸ ਸੀ ਬੀ ਸੀ ਸਮਾਜ ਨੂੰ ਮੈਂ ਅਪੀਲ ਕਰੂੰਗਾ, ਸਾਨੂੰ ਇਹਨਾਂ ਦੀਆਂ ਲੂੰਬੜ ਚਾਲਾਂ ਤੋਂ ਸੁਚੇਤ ਰਹਿਣ ਰਹਿਣ ਦੀ ਲੋੜ ਹੈ। ਜਿਹੜਾ ਮੋਦੀ ਸਾਹਿਬ ਪ੍ਰਧਾਨ ਮੰਤਰੀ ਬਣ ਗਏ, ਅੱਜ ਸੰਸਦ 'ਚ ਵੜ ਕੇ ਸੰਵਿਧਾਨ ਨੂੰ ਮੱਥੇ ਨਾਲ ਲਾਉਂਦੇ ਹੈ, ਉਹ ਤਾਂ ਸੰਵਿਧਾਨ ਬਦਲਣ ਦੀਆਂ ਗੱਲਾਂ ਕਰਦੇ ਯਾਰ। ਤੁਸੀਂ ਇਹਨਾਂ ਦੇ ਮਗਰ ਲੱਗ ਕੇ, ਜ਼ਮੀਨਾਂ ਦੇ ਚੱਕਰ 'ਚ ਪੈ ਕੇ, ਝੂਠ ਫਰੇਬ 'ਚ ਆ ਕੇ ਐਸਸੀ ਭਾਈਚਾਰੇ ਨੇ ਭੁਲੇਖੇ ਨਾਲ ਵੋਟਾਂ ਪਾ ਤੀਆਂ। ਪਰ ਇਸ ਇਸ ਤਰ੍ਹਾਂ ਦਾ ਬੀਜੇਪੀ ਦਾ ਸੁਪਨਾ ਪੂਰਾ ਹੋਣ ਵਾਲਾ ਨਹੀਂ ਹੈ। ਦਲਿਤ ਭਾਈਚਾਰੇ ਨੂੰ ਅਸੀਂ ਅਪੀਲ ਕਰਾਂਗੇ ਕਿ ਇੱਦਾਂ ਦਾ ਕੁਛ ਵੀ ਨਹੀਂ ਹੈ। ਬੀਜੇਪੀ ਅਸਲ ਦੇ ਵਿੱਚ ਮਨੂ ਸਿਮਰਤੀ ਲਾਗੂ ਕਰਨਾ ਚਾਹੁੰਦੀ ਹੈ, ਦੇਸ਼ ਦਾ ਸੰਵਿਧਾਨ ਬਦਲਣਾ ਚਾਹੁੰਦੀ ਹੈ, ਲੋਕਤੰਤਰ ਸਿਸਟਮ ਖਤਮ ਕਰਨਾ ਚਾਹੁੰਦੀ ਹੈ। ਇਸ ਗੱਲ ਨੂੰ ਸਾਨੂੰ ਜ਼ਰੂਰ ਧਿਆਨ 'ਚ ਰੱਖਣ ਦੀ ਲੋੜ ਹੈ। ਕਿਸਾਨਾਂ ਨਾਲ ਗੁੱਸਾ ਕੱਢ ਕੇ, ਕਿਸਾਨਾਂ ਨਾਲ ਗੁੱਸਾ ਕੱਢਣ ਦੀ ਜਾਂ ਇਹ ਬਾਈਕਾਟਾਂ ਦਾ ਗੁੱਸਾ ਬੀਜੇਪੀ ਨੂੰ ਵੋਟ ਪਾ ਕੇ ਨਹੀਂ ਕੱਢਿਆ ਜਾ ਸਕਦਾ। ਇਸ ਗੱਲ ਦਾ ਸਾਨੂੰ ਜ਼ਰੂਰ ਧਿਆਨ ਰੱਖਣਾ ਚਾਹੀਦਾ। ਬੀਜੇਪੀ ਨੂੰ ਵੋਟ ਪੈਣ ਲਈ, ਪਵਾਉਣ ਲਈ, ਵੋਟ ਪਰਸੈਂਟੇਜ ਵਧਣ ਲਈ ਜ਼ਿੰਮੇਵਾਰ ਮੈਂ ਸਮਝਦਾ ਕਿਸਾਨ ਯੂਨੀਅਨ ਹੈ। ਔਰ ਦੂਜੀ ਗੱਲ, ਪਹਿਲਾਂ ਇਹ ਲੜਦੇ ਸੀਗੇ ਤਿੰਨ ਸੀਟਾਂ ਦੀ ਅਕਾਲੀ ਦਲ ਨਾਲ ਸਮਝੌਤੇ ਤਹਿਤ, ਤਾਂ ਵੋਟ ਪਰਸੈਂਟ ਉਹਨਾਂ ਕੀ ਹੋਣਾ ਸੀ। ਐਤਕੀ ਇਹ ਅਕਾਲੀ ਦਲ ਤੋਂ ਹਟ ਕੇ ਤੇਰਾਂ ਦੀਆਂ ਤੇਰਾਂ ਸੀਟਾਂ 'ਤੇ ਲੜ ਲਏ। ਉਹ ਤੇਰਾਂ ਦੀਆਂ ਤੇਰਾਂ ਸੀਟਾਂ 'ਤੇ ਲੜੇ ਤਾਂ ਕੁਦਰਤੀ ਤੌਰ 'ਤੇ ਜਿਹੜੀਆਂ ਵੋਟਾਂ ਪਰਸੈਂਟੇਜ ਉਹ ਵਧਣਾ ਹੀ ਹੈ। ਪਰ ਇੱਕ ਗੱਲ ਜ਼ਰੂਰ ਹੈ, ਜਿਸ ਅਕਾਲੀ ਦਲ ਨੇ ਬੀਜੇਪੀ ਦੇ ਇੱਥੇ ਪੈਰ ਲਵਾਏ, ਅੱਜ ਉਸੇ ਅਕਾਲੀ ਦਲ ਨੂੰ ਬੀਜੇਪੀ ਖਾ ਗਈ, ਉਸੇ ਅਕਾਲੀ ਦਲ ਨੂੰ ਬੀਜੇਪੀ ਖਾ ਗਈ ਹੈ। ਔਰ ਬੀਜੇਪੀ ਦਾ ਇੱਕ ਸਟ੍ਰੈਟਜੀ ਹੈ ਕਿ ਜਿਹੜੀਆਂ ਲੋਕਲ ਖੇਤਰੀ ਪਾਰਟੀਆਂ ਹੈਗੀਆਂ, ਉਹਨਾਂ ਨੂੰ ਉਹਨਾਂ ਨੇ ਖਤਮ ਕਰਨਾ। ਜੰਮੂ ਕਸ਼ਮੀਰ ਤੋਂ ਲੱਗ ਜਾਓ, ਹਰਿਆਣਾ, ਜਿੰਨੇ ਵੀ ਤੁਸੀਂ ਸਟੇਟਾਂ ਜਿੱਥੇ ਸਟੇਟ ਪਾਰਟੀਆਂ ਸੀਗੀਆਂ, ਉਹਨਾਂ ਨੂੰ ਬੀਜੇਪੀ ਨੇ ਖਾ ਲਿਆ। ਇਸ ਕਰਕੇ ਸਾਰੇ ਕਾਸੇ ਲਈ ਭਾਈ ਬੀਜੇਪੀ ਦੀ ਜਿਹੜੀ ਵੋਟ, ਐਸਸੀ ਵੋਟ ਪਵਾਉਣ ਲਈ ਕਿਸਾਨ ਯੂਨੀਅਨ ਜ਼ਿੰਮੇਵਾਰ ਹੈ, ਇਹਨਾਂ ਨੂੰ ਘੇਰਨ ਕਰਕੇ ਉਹਨਾਂ ਨੂੰ ਵੋਟ ਪਈ ਹੈ।
ਸੋ ਤੁਸੀਂ ਸੁਣ ਹੀ ਲਿਆ ਵਿਸ਼ਵਜੀਤ ਸਿੰਘ ਫਾਜ਼ਿਲਕਾ ਦਾ ਜਿਹੜਾ ਮਸਲਾ ਸੀ, ਜਿਸ ਦਾ ਉਹਦੇ ਖਿਲਾਫ ਮਾਮਲਾ ਦਰਜ ਕੀਤਾ ਸੀ, ਉਸ ਨੂੰ ਖਾਰਜ ਕਰਕੇ ਤੇ ਉਹ ਜੇਲ੍ਹ ਚੋਂ ਬਾਹਰ ਆ ਚੁੱਕੇ ਨੇ। ਵਿਸ਼ੇਸ਼ ਤੌਰ ਤੇ ਜਿਹੜੀ ਦਲਿਤ ਭਾਈਚਾਰੇ ਦੇ ਮਸਲੇ ਸੀ, ਉਸ ਨੂੰ ਲੈ ਕੇ ਜਿਹੜੀਆਂ ਦਲਿਤ ਜਥੇਬੰਦੀਆਂ ਸੀ, ਉਹਨਾਂ ਵੱਲੋਂ ਸੰਘਰਸ਼ ਵਿੱਢਿਆ ਗਿਆ ਤੇ ਉਸ ਨੂੰ ਜਿਹੜਾ ਮਾਮਲੇ 'ਚ ਜਿੱਤ ਪ੍ਰਾਪਤ ਹੋਈ। ਵਿਸ਼ੇਸ਼ ਤੌਰ ਤੇ ਜਿਹੜੀ ਇਹ ਗੱਲ ਵਿਚਾਰੀ ਜਾਂਦੀ ਹੈ, ਬਹੁਤ ਸਾਰੇ ਸੋਸ਼ਲ ਮੀਡੀਆ ਤੇ ਵੀ ਵੀਡੀਓ ਸਾਹਮਣੇ ਆਈਆਂ ਵੀ ਜਿਹਨਾਂ ਦੇ ਹੱਕ 'ਚ ਆਪਾਂ ਕਹਿ ਦਈਏ ਕਿ ਵਿਸ਼ਵਜੀਤ ਫਾਜ਼ਿਲਕਾ ਲਗਾਤਾਰ, ਚਾਹੇ ਉਹ ਮੁਲਾਜ਼ਮ ਜਥੇਬੰਦੀਆਂ ਹੋਣ, ਚਾਹੇ ਉਹ ਕਿਸਾਨ ਜਥੇਬੰਦੀਆਂ ਹੋਣ ਤੇ ਹੋਰ ਹਰ ਜਥੇਬੰਦੀਆਂ, ਚਾਹੇ ਉਹ ਲੱਖਾ ਸਿਧਾਣਾ ਲਾ ਲਓ, ਚਾਹੇ ਹੋਰ ਬਹੁਤ ਸਾਰੇ ਜਿਹੜੇ ਸੋਸ਼ਲ ਮੀਡੀਆ ਤੇ ਐਕਟਿਵ ਨੇ, ਉਹਨਾਂ ਦੇ ਹੱਕ 'ਚ ਜਾ ਕੇ ਉਹ ਹਾਅ ਦਾ ਨਾਅਰਾ ਮਾਰਦਾ ਰਿਹਾ ਤੇ ਬੋਲਦਾ ਰਿਹਾ, ਪਰ ਉਸ ਦੇ ਮਾਮਲੇ ਵਿੱਚ ਕੋਈ ਵੀ ਅੱਗੇ ਆ ਕੇ ਨਾ ਕੋਈ ਯੂਨੀਅਨ, ਨਾ ਕੋਈ ਜਥੇਬੰਦੀ, ਨਾ ਮੁਲਾਜ਼ਮ ਜਥੇਬੰਦੀ ਬੋਲੀ। ਕਿਰਨਜੀਤ ਸਿੰਘ ਗਹਿਰੀ ਨੇ ਵੀ ਕਿਹਾ ਵੀ ਸਾਨੂੰ ਇਹ ਗੱਲ ਜ਼ਰੂਰ ਵਿਚਾਰਨੀ ਚਾਹੀਦੀ ਹੈ ਵੀ ਜਦੋਂ ਅਸੀਂ ਕਿਸੇ ਮਸਲੇ ਨੂੰ ਲੈ ਕੇ ਬੋਲਦੇ ਹਾਂ ਕਿ ਸਾਡੇ ਕੋਈ ਪਿਛਲੇ ਪਾਸੇ ਖੜੇਗਾ ਜਾਂ ਨਹੀਂ ਖੜੇਗਾ, ਇਹ ਗੱਲ ਜ਼ਰੂਰ ਵਿਚਾਰਨੀ ਚਾਹੀਦੀ ਹੈ। ਪਰ ਨਾਲ ਜਿਹੜੀ ਬੀਜੇਪੀ ਦੀ ਵੋਟ ਪਰਸੈਂਟ ਵਧਣ ਦਾ ਕਾਰਨ ਆ, ਕਾਂਗਰਸੀ ਲੀਡਰਾਂ ਨੇ ਵੀ ਇੰਟਰਵਿਊਆਂ ਵਿੱਚ ਮੰਨਿਆ ਵੀ ਵੋਟ ਪਰਸੈਂਟ ਵਧੀ ਆ, ਪਰ ਕੁਝ ਲੋਕਾਂ ਦਾ ਇਹ ਜ਼ਰੂਰ ਕਹਿਣਾ ਵਾ, ਜਿਵੇਂ ਕਿਰਨਜੀਤ ਸਿੰਘ ਗਹਿਰੀ ਨੇ ਵੀ ਕਿਹਾ ਕਿ ਕਿਸਾਨ ਯੂਨੀਅਨ ਜ਼ਿੰਮੇਵਾਰ ਆ, ਕਿਉਂਕਿ ਉਹ ਜਿਹੜੇ ਜਾਤੀ ਵਿਤਕਰੇ ਕਹਿ ਲਓ ਪਿੰਡਾਂ ਵਿੱਚ, ਚਾਹੇ ਬਾਈਕਾਟ ਦੇ ਮਸਲੇ ਹੋਣ, ਚਾਹੇ ਹੋਰ ਘਟਨਾਵਾਂ ਹੋਣ, ਉਹਨਾਂ ਤੋਂ ਨਾਰਾਜ਼ ਹੋ ਕੇ ਜਿਹੜੀ ਬੀਜੇਪੀ ਨੂੰ ਵੋਟ ਗਈ ਆ, ਕਿਉਂਕਿ ਜਿਹੜੀਆਂ ਮੌਜੂਦਾ ਸਰਕਾਰ, ਚਾਹੇ ਅਕਾਲੀ ਕਾਂਗਰਸੀ ਪਿਛਲੀਆਂ ਸਰਕਾਰਾਂ ਰਹੀਆਂ, ਉਹ ਇਸ ਮਸਲਿਆਂ ਨੂੰ ਹੱਲ ਕਰਨ 'ਚ ਨਾ ਕਾਮਯਾਬ ਰਹੀਆਂ ਤੇ ਆਉਣ ਵਾਲੇ ਸਮੇਂ 'ਚ ਵੀ ਇਹ ਕਿਆਸ ਰਾਈਆਂ ਲਗਾਈਆਂ ਜਾ ਰਹੀਆਂ ਕਿ ਵਿਧਾਨ ਸਭਾ ਚੋਣਾਂ ਵਿੱਚ ਬੀਜੇਪੀ ਵੱਡੀ ਪੱਧਰ ਤੇ ਜਿੱਤ ਪ੍ਰਾਪਤ ਕਰ ਸਕਦੀ ਹੈ। ਔਰ ਇਸ ਦਾ ਸਭ ਤੋਂ ਵੱਡਾ ਕਾਰਨ ਆ ਵੀ ਜਿਹੜਾ ਦਲਿਤ ਵੋਟ ਬੈਂਕ ਆ, ਉਹ ਬੀਜੇਪੀ ਵੱਲ ਭੁਗਤ ਸਕਦਾ, ਕਿਉਂਕਿ ਜਿਹੜੀਆਂ ਪਿਛਲੀਆਂ ਸਰਕਾਰਾਂ ਉਹ ਉਹਨਾਂ ਦੇ ਮਸਲਿਆਂ ਨੂੰ ਲੈ ਕੇ ਜਿਹੜੀਆਂ ਗੰਭੀਰਤਾ ਨਹੀਂ ਲਈ ਤੇ ਉਹਨਾਂ ਦੇ ਜਿਹੜੇ ਮਸਲੇ ਹੱਲ ਨਹੀਂ ਕੀਤੇ। ਬਾਕੀ ਆਉਣ ਵਾਲੇ ਸਮੇਂ 'ਚ ਦੇਖਣਾ ਹੋਵੇਗਾ ਜਿਹੜੀ ਰਾਜਨੀਤੀ ਉਹ ਕਿੱਧਰ ਨੂੰ ਜਾਂਦੀ ਆ, ਪਰ ਦਲ ਦਲਿਤ ਜਥੇਬੰਦੀਆਂ ਵੱਲੋਂ ਇਕੱਠੇ ਹੋ ਕੇ ਵਿਸ਼ਵਜੀਤ ਦੇ ਮਾਮਲੇ ਵਿੱਚ ਜਿਹੜੀ ਜਿੱਤ ਪ੍ਰਾਪਤ ਕਰਨਾ, ਇਹ ਇੱਕ ਬਹੁਤ ਵੱਡੀ ਕਾਮਯਾਬੀ ਆ। ਤੇ ਆਉਣ ਵਾਲੇ ਸਮੇਂ ਵਿੱਚ ਵੀ ਕਿਰਨਜੀਤ ਸਿੰਘ ਗਹਿਰੀ ਨੇ ਕਿਹਾ ਵੀ ਅਸੀਂ ਕਈ ਫੈਸਲੇ ਲਏ ਆ ਵੀ ਇਕੱਠੇ ਹੋ ਕੇ ਕਿਸੇ ਵੀ ਦਲਿਤ ਭਾਈਚਾਰੇ ਨਾਲ ਕੋਈ ਘਟਨਾ ਹੋਵੇਗੀ ਤੇ ਅਸੀਂ ਉਹਦੇ 'ਚ ਇਕੱਠੇ ਹੋ ਕੇ ਉਹਦੇ ਹੱਕ 'ਚ ਹਾਂ ਦਾ ਨਾਅਰਾ ਵੀ ਮਾਰਾਂਗੇ ਤੇ ਲੜਾਈ ਵੀ ਲੜਾਂਗੇ। ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ।